ਕਲਰ ਦਾ ਮੈਨੂੰ ਕੁਝ ਸਮਝਾਓ ਮੀਨਿੰਗ।
ਹਾਂਜੀ, ਇਹਦਾ ਮੈਂਟਲ ਹੈਲਥ ਨਾਲ ਬਹੁਤ ਲੈਣਾ ਦੇਣਾ, ਪਤਾ।
ਮੈਂਟਲ ਹੈਲਥ ਦੇ ਬਾਰੇ ਆਪਾਂ ਗੱਲ ਕਰਦੇ ਹਾਂ। ਕੁੜੀਆਂ ਦੀ ਮੈਂਟਲ ਹੈਲਥ ਕਿਉਂ ਵਿਗੜ ਜਾਂਦੀ ਹੈ ਇੱਥੇ ਆ ਕੇ?
ਕਿ ਨਾ ਕੁੜੀਆਂ ਮਲਟੀਟਾਸਕਿੰਗ ਹੁੰਦੀਆਂ।
HR department ਦੇ ਵਿੱਚ ਮੋਸਟਲੀ ਕੁੜੀਆਂ ਕੰਮ ਕਰਦੀਆਂ।
ਬਿਲਕੁਲ।
ਰੀਜ਼ਨ ਕੀ ਹੈ ਉਹਦਾ?
ਕਿਉਂਕਿ ਉਹ ਸਮਝ ਸਕਦੇ ਆ ਕਿ ਜਿਹੜੇ ਸਰਟਨ ਬਿਹੇਵੀਅਰਸ ਹੁੰਦੇ ਆ, ਉਹ ਕਾਹਤੋਂ ਐਗਜ਼ਿਸਟ ਕਰਦੇ ਆ। ਬਾਹਰ ਆ ਕੇ ਰਹਿਣਾ ਔਖਾ ਨਹੀਂ ਹੈ।
ਅੱਛਾ, ਤੁਸੀਂ ਥੋੜਾ ਜਿਹਾ ਸਕਿਨ ਕੇਅਰ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਉਹ ਵੀ।
ਹਾਂਜੀ, I think ਇਹ ਤਿੰਨ ਫੈਕਟਰ ਹੈ ਐਕਚੁਅਲੀ। ਜਿੰਨਾ ਜ਼ਿਆਦਾ ਤੁਸੀਂ ਵਾਟਰ ਇਨਟੇਕ ਕਰੋਗੇ, ਓਨੀਆਂ ਘੱਟ ਝੁਰੜੀਆਂ ਤੁਹਾਡੇ ਫੇਸ ਤੇ ਆਉਣਗੀਆਂ।
ਅਸੀਂ ਚਾਹ ਬਹੁਤ ਪੀਂਦੇ ਹਾਂ।
ਮੈਨੂੰ ਲੱਗਦਾ ਇਹ ਆਪਣੀ ਕਲਚਰਲ ਥਿੰਗ ਹੈ, ਤੇ ਖਾਸ ਕਰਕੇ ਜਿਹੜੀਆਂ ਵੀ ਲੇਡੀਜ਼ ਆਪਦਾ weight ਘਟਾਉਣਾ ਚਾਹੁੰਦੀਆਂ ਜਾਂ ਕਿਵੇਂ ਵੀ ਆ, ਪਲੀਜ਼ ਭੁੱਖੇ ਨਾ ਰਹੋ।
ਇਹਦੇ ਬਾਰੇ ਦੱਸੋ ਥੋੜਾ ਦਰਸ਼ਕਾਂ ਨੂੰ ਪਲੀਜ਼।
ਹਾਂ।
ਇਹਦੇ ਬਾਰੇ ਮੈਂ ਵੀ ਚਾਹੁੰਦਾ ਕਿ ਮੇਰੀ ਰਿਕੁਐਸਟ ਹੈ ਤੁਹਾਨੂੰ।
ਸੋ ਜੇ 20 ਸਾਲ ਦੀ ਉਮਰ 'ਚ ਤੁਹਾਡਾ ਭਾਰ 45 ਕਿਲੋ ਸੀ, ਤੁਸੀਂ 30 ਸਾਲ 'ਚ 45 ਕਿਲੋ ਕਰੋਗੇ, ਤੁਸੀਂ ਔਖੇ ਹੋ ਜਾਓਗੇ।
ਓਕੇ, ਜੌਬਸ ਲੈਣ ਦਾ ਰਾਈਟ ਵੇ ਕੀ ਹੈ? ਸਾਨੂੰ ਡਰੈਸ ਕਿਵੇਂ ਦੀ ਪਾਣੀ ਚਾਹੀਦੀ ਹੈ?
ਜੇ ਤੁਸੀਂ ਸਪੋਰਟਸ ਸ਼ਾਪ ਤੇ ਜਾ ਰਹੇ ਹੋ, ਬਾਈ ਆਲ ਮੀਨਸ ਤੁਸੀਂ ਉਹ ਕੱਪੜੇ ਪਾਓ। ਜੇ ਮੈਂ ਜਾ ਰਹੀ ਹਾਂ ਕਿਸੇ ਸ਼ਾਪ ਤੇ ਜਿੱਥੇ ਉਹ ਡਰੈਸਿਸ ਵੇਚਦੇ ਆ, ਮੈਂ ਉੱਥੇ Punjabi ਸੂਟ ਪਾ ਕੇ ਫਿਰ ਮੇਰੇ ਕੋਲ ਜਿੰਨੀ ਮਰਜ਼ੀ ਡਿਗਰੀ ਆ, ਮੈਂ ਨਹੀਂ ਜਾ ਸਕਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇਆਲਾ, ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ ਹਾਜ਼ਰ ਹੋ ਗਿਆ ਤੇ ਮੇਰੇ ਬਿਲਕੁਲ ਸਾਹਮਣੇ ਗੈਸਟ ਸੀਟ ਦੇ ਉੱਤੇ ਬੈਠੇ ਨੇ ਰੀਨਾ, ਰੀਨਾ ਫਰੋਮ ਮੋਗਾ, ਅੱਜ ਕੱਲ੍ਹ ਹੈਮਿਲਟਨ ਦੇ ਵਿੱਚ ਨੇ। ਬਹੁਤ ਹੀ ਪਿਆਰੇ ਨੇ। ਪੰਜਾਬੀਅਤ ਇਹਨਾਂ ਦੇ ਚਿਹਰੇ ਤੋਂ, ਇਹਨਾਂ ਦੀ ਮੁਸਕਾਨ ਤੋਂ, ਇਹਨਾਂ ਦੀ ਬੋਲੀ ਤੋਂ ਝਲਕਦੀ ਹੈ ਤੇ ਮੇਰਾ ਵੀ ਮਨ ਸੀ ਕਿ ਇਹਨਾਂ ਦੇ ਨਾਲ ਪੋਡਕਾਸਟ ਕੀਤਾ ਜਾਵੇ, ਖਾਸ ਕਰਕੇ ਬੱਚੀਆਂ, ਬੀਬੀਆਂ, ਕੁੜੀਆਂ ਨੂੰ ਲੈ ਕੇ ਕਿ ਮੈਂਟਲ ਹੈਲਥ ਅਸੀਂ ਸੈੱਟ ਕਿਵੇਂ ਕਰ ਸਕਦੇ ਹਾਂ। ਇਹਨਾਂ ਦੇ ਕੋਲ ਐਕਸਪੀਰੀਅੰਸ ਹੈ। ਇੱਕ ਦੋ ਚੀਜ਼ਾਂ ਹੋਰ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੇਕਰ ਸਾਡਾ ਉਪਰਾਲਾ ਤੁਹਾਨੂੰ ਇਹ ਚੰਗਾ ਲੱਗੇ, ਸ਼ੇਅਰ ਕਰਨਾ, ਆਪਣੇ ਕਮੈਂਟ ਵੀ ਤੁਸੀਂ ਕਰ ਸਕਦੇ ਹੋ। ਜੇਕਰ ਸਾਡੇ ਨਾਲ ਕੋਈ ਰਾਬਤਾ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਤੇ ਵੀ ਜਾ ਕੇ ਰਾਬਤਾ ਵੀ ਕਰ ਸਕਦੇ ਹੋ। ਰੀਨਾ ਦਾ ਸਵਾਗਤ ਕਰਾਂਗੇ ਤੇ ਗੱਲਾਂ ਬਾਤਾਂ ਦਾ ਸਿਲਸਿਲਾ ਰੀਨਾ ਦੇ ਨਾਲ ਸ਼ੁਰੂ ਕਰਾਂਗੇ। ਰੀਨਾ, first of all welcome to radio Sadeala.
Thank you ਜੀ।
ਬਹੁਤ ਤੁਹਾਡਾ ਸਵਾਗਤ ਹੈ ਤੇ ਤੁਸੀਂ ਬਹੁਤ ਹੀ ਪਿਆਰੇ ਲੱਗ ਰਹੇ ਹੋ।
Thank you very much ਜੀ। Thank you very much.
ਇਹ ਕਲਰ ਦਾ ਮੈਨੂੰ ਕੁਝ ਸਮਝਾਓ ਮੀਨਿੰਗ। ਵੈਸੇ ਕੁੜੀਆਂ ਪਿੰਕ ਕਲਰ ਘੱਟ ਪਾਉਂਦੀਆਂ, ਪਾਉਂਦੀਆਂ, ਮੈਨੂੰ ਤਾਂ ਨਿਆਣੇ ਜ਼ਿਆਦਾ ਪਾਉਂਦੇ ਆ ਪਿੰਕ ਕਲਰ।
ਇਹ ਕਲਰ, ਬਿਲਕੁਲ, ਹਾਂਜੀ। ਹਾਂਜੀ, ਇਹਦਾ ਮੈਂਟਲ ਹੈਲਥ ਨਾਲ ਬਹੁਤ ਲੈਣਾ ਦੇਣਾ, ਪਤਾ। ਹਾਂ, ਜਦੋਂ ਕੁੜੀਆਂ, ਮੈਂ ਤੁਹਾਨੂੰ ਵੈਸੇ ਇੱਕ ਆਈਡੀਆ ਦਿੰਦੀ ਹਾਂ, it's a psychology thing, ਕਿ ਜਦੋਂ ਕੁੜੀਆਂ ਪਿੰਕ ਪਾਣ, ਨੇਲ ਪੇਂਟ ਲਾਣ ਜਾਂ ਮਤਲਬ ਕੁੜੀਆਂ ਵਾਲੀਆਂ ਗੱਲਾਂ ਹੁੰਦੀਆਂ, ਜਿਵੇਂ ਆਪਾਂ ਕੋਈ ਵੀ ਹਾਰ ਸ਼ਿੰਗਾਰ ਦਾ, ਝਾਂਜਰਾਂ ਪਾ ਲੀਆਂ, ਸੋਹਣੀਆਂ ਚੱਪਲਾਂ ਪਾ ਲੀਆਂ, ਇਹਦੇ ਮਤਲਬ ਹੈ ਕਿ ਉਹ ਆਪਦੀ ਫੈਮਿਨਿਨ ਸਾਈਡ ਤੇ ਆ, ਜਿਹਨੂੰ ਆਪਾਂ ਹੈਪੀ ਸਾਈਡ ਕਹਿੰਦੇ ਆ।
ਅੱਛਾ ਜੀ। ਜੀ ਜੀ, ਬਿਲਕੁਲ ਠੀਕ ਹੈ। ਹੈਪੀਨੈਸ ਵਾਲੇ ਮੋਡ ਤੇ ਆ ਉਹ।
ਹਾਂਜੀ, ਜਦੋਂ ਕੁੜੀਆਂ ਬਹੁਤ ਬਲੈਕ ਪਾ ਰਹੀਆਂ, when they don't care about ਕਿ ਸਾਡੇ ਵਾਲ ਕਿਵੇਂ ਲੱਗਦੇ ਆ, they just call it a day, ਕਿ ਅੱਜ ਬਸ ਦਿਨ ਕੱਢਣਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਤੇ ਜਦੋਂ ਤੁਸੀਂ ਪਤਾ ਲੱਗੇ ਕਿ ਇਹ ਚੀਜ਼ ਬਹੁਤ ਮਿਸਿੰਗ ਹੈ, ਬਿਊਟੀ ਪਾਰਟ, ਈਜ਼ਲੀ ਇਹ ਬਹੁਤ ਈਜ਼ਲੀ ਪਤਾ ਲੱਗ ਜਾਂਦਾ ਜੇ ਤੁਹਾਡੇ ਕੋਈ ਘਰ ਦਾ ਮੈਂਬਰ ਹੀ ਆ, ਤੇ ਇਹਦਾ ਮਤਲਬ ਉਹ ਸਰਵਾਈਵਲ ਮੋਡ 'ਚ ਆ। ਜਦੋਂ ਕੋਈ ਵੀ ਲੇਡੀ ਇੱਕ ਸਰਵਾਈਵਲ ਮੋਡ 'ਚ ਹੁੰਦੀ ਆ ਕਿ ਉਹ ਬਹੁਤ ਬਿਜ਼ੀ ਹੈ। ਸਰਵਾਈਵਲ ਮੋਡ ਦਾ ਇਹ ਮਤਲਬ ਨਹੀਂਗਾ ਕਿ ਆਪਣੇ ਤੇ ਬੰਦੂਕ ਲੱਗੀ ਹੈ ਤੇ ਆਪਾਂ ਡਰ ਰਹੇ ਹਾਂ। ਸਰਵਾਈਵਲ ਮੋਡ ਦਾ ਮਤਲਬ ਆ you don't think about it, ਤੁਸੀਂ ਆਪਦੀ ਫੈਮਿਨਿਨ ਸਾਈਡ ਨਾਲ ਇਨ ਟੱਚ 'ਚ ਨਹੀਂ ਹੋ। ਤਾਂ ਕਰਕੇ ਉਹ ਫਿਰ ਉਹ ਮੈਨਲੀ ਸਾਈਡ ਤੇ ਆ ਜਾਂਦੀ ਆ।
ਮਤਲਬ ਤੁਹਾਡੇ ਕਹਿਣ ਦਾ ਮੀਨਿੰਗ ਹੈ ਕਿ ਪਿੰਕ ਕੁੜੀਆਂ ਦੇ ਨਾਲ ਬਹੁਤ ਰਿਲੇਟ ਕਰਦਾ ਹੈ, ਉਹਨਾਂ ਨੂੰ ਹੈਪੀਨੈਸ।
ਬਿਲਕੁਲ, ਤੇ ਹੁਣ ਮੈਨੂੰ ਲੱਗਦਾ ਹਾਂਜੀ, ਹੈਪੀਨੈਸ ਦਿੰਦਾ, ਤੇ ਮੈਨੂੰ ਲੱਗਦਾ ਮੈਂ ਤਾਂ ਸੀ ਤੇ ਤਾਂ ਕਰਕੇ ਮੈਂ ਪਾ ਲਿਆ। ਇਟਸ ਜਦੋਂ ਤੁਸੀਂ ਅੱਜ ਆਪਾਂ ਇੱਥੇ ਕੁੜੀਆਂ ਬਾਰੇ ਗੱਲ ਕਰ ਰਹੇ ਆ ਜਾਂ ਆਫ ਕੋਰਸ ਹੈ ਨਾ, ਤੇ ਮੈਨੂੰ ਲੱਗਿਆ ਕਿ ਇਹ ਬਹੁਤ ਸੋਹਣਾ ਕਲਰ ਹੈ ਤੇ ਇਹਨੂੰ ਪਾਣਾ ਚਾਹੀਦਾ, ਤਾਂ ਕਰਕੇ ਅੱਜ ਮੈਂ ਪਿੰਕ ਪਾਇਆ।
ਬਿਲਕੁਲ ਕਰਨਾ ਹੈ।
ਸ਼ੋਰਲੀ there is time ਜਦੋਂ ਮੈਂ ਵੀ ਨਹੀਂ ਪਾਉਂਦੀ ਤੇ ਇਹਨਾਂ ਚੀਜ਼ਾਂ ਤੋਂ ਦੂਰ ਰਹਿੰਦੀ।
ਤੁਸੀਂ ਰੂਟੀਨ 'ਚ ਵੈਸੇ ਪਾਉਂਦੇ ਹੋ ਮਹੀਨੇ 'ਚ ਦੋ ਤਿੰਨ ਵਾਰੀ?
ਹਾਂਜੀ, ਸ਼ੋਰ, ਜਦੋਂ ਵੀ ਮੈਂ ਹੈਪੀ ਹੁੰਨੀ ਆ ਉਦੋਂ ਮੈਂ ਕਲਰਸ ਪਾਉਂਦੀ ਹਾਂ।
ਅੱਜ ਹੈਪੀ ਹੋ?
ਅੱਜ ਮੈਂ ਹੈਪੀ ਹਾਂ।
ਅੱਜ ਹੈਪੀ ਕਿਉਂ?
ਅੱਜ ਹੈਪੀ ਤਾਂ ਵਾਂ ਕਿ ਅੱਜ ਤਾਂ ਇੱਕ ਵਾਰ ਮੈਂ ਇੱਥੇ ਆਉਣਾ ਸੀ ਤੇ ਇੱਕ ਤੁਹਾਡੇ ਕੋਲੇ ਪੋਡਕਾਸਟ ਕਰਨ, ਰੇਡੀਓ ਸਾਡੇ ਵਾਲੇ ਕੋਲੇ, ਤੇ ਇੱਕ ਮੈਂ ਬਹੁਤ ਨਵੀਂ ਚੀਜ਼ ਕਰ ਰਹੀ ਹਾਂ ਆਪਦੀ ਜ਼ਿੰਦਗੀ 'ਚ।
ਕਿੱਥੇ? ਰੇਡੀਓ ਸਾਡੇ ਵਾਲਾ ਤੋਂ।
ਮੈਂ ਕਦੇ ਕੈਮਰੇ ਦੇ ਮੂਹਰੇ ਬੈਠ ਕੇ ਐਂ ਕਦੇ ਗੱਲ ਨਹੀਂ ਕੀਤੀ। ਤਾਂ
ਪਰ ਲੱਗ ਨਹੀਂ ਰਿਹਾ ਕਿ ਤੁਸੀਂ ਪਹਿਲੀ ਵਾਰੀ ਬੈਠੇ ਹੋ।
ਨਹੀਂ ਲੱਗ ਰਿਹਾ?
ਨਹੀਂ ਲੱਗ ਰਿਹਾ।
ਫਿਰ ਤਾਂ ਚੰਗੀ ਗੱਲ ਹੈ। ਇਸ ਲੈਵਲ ਤੇ ਗੱਲ।
ਕੀ ਥਾਟ ਚੱਲ ਰਹੀ ਜਦੋਂ ਤੁਸੀਂ ਆਉਣਾ ਸੀ ਇੱਥੇ ਸਾਡੇ ਕੋਲ?
ਮੈਂ ਸੋਚ ਰਹੀ ਸੀ ਕਿ ਜੇ ਤੁਸੀਂ ਮੈਨੂੰ ਕੋਈ ਕੁਐਸਚਨ ਪੁੱਛਿਆ ਤੇ ਜਿਹਦਾ ਮੈਨੂੰ ਆਨਸਰ ਪਤਾ ਹੁੰਦੇ ਹੋਏ ਵੀ ਭੁੱਲ ਨਹੀਂ ਗਈ ਕਿ ਆਈ ਵੀ ਮੈਂ ਉਹਨੂੰ ਐਕਸਪ੍ਰੈਸ ਸਹੀ ਤਰੀਕੇ ਨਾਲ ਨਾ ਕੀਤਾ, ਤਾਂ ਫਿਰ ਉਹ ਗਲਤ ਹੋ ਜਾਊਗਾ।
ਭੁੱਲ ਗਈ। ਜੀ। ਹੂੰ
ਤੇ ਬਾਅਦ ਵਿੱਚ ਜਦੋਂ ਮੈਨੂੰ ਉਹਦੇ ਬਾਰੇ ਯਾਦ ਆਇਆ ਕਿ ਨਹੀਂ, ਮੈਂ ਇਹ ਚੀਜ਼ ਨੂੰ ਐਂ ਬੋਲ ਕੇ ਜ਼ਿਆਦਾ ਐਲੈਬੋਰੇਟ ਕਰਕੇ ਦੱਸ ਸਕਦੀ ਸੀ, ਸਮਝਾ ਸਕਦੀ ਸੀ, ਇਹ ਚੀਜ਼ ਫਿਰ ਮੈਨੂੰ ਬੋਦਰ ਕਰੂਗੀ, ਤੇ ਇਹ ਚੀਜ਼ਾਂ ਸੋਚ ਰਹੀ ਸੀ ਮੈਂ।
ਹੂੰ ਹੂੰ ਜੀ। ਰੀਨਾ, ਮੈਂਟਲ ਹੈਲਥ ਦੇ ਬਾਰੇ ਆਪਾਂ ਗੱਲ ਕਰਦੇ ਹਾਂ।
ਹਾਂਜੀ,
ਖਾਸ ਕਰਕੇ ਤੁਸੀਂ ਕੁਝ ਸਾਲਾਂ ਤੋਂ New Zealand ਦੇ ਬਹੁਤ ਖੂਬਸੂਰਤ ਸ਼ਹਿਰ Hamilton 'ਚ ਰਹਿੰਦੇ ਹੋ।
ਬਿਲਕੁਲ।
ਤੁਹਾਡਾ ਆਲਾ ਦੁਆਲਾ ਨੀਅਰ ਜਿਹੜੇ ਫਰੈਂਡਸ ਹੁੰਦੇ ਨੇ, ਕੁੜੀਆਂ ਦੀ ਮੈਂਟਲ ਹੈਲਥ ਕਿਉਂ ਵਿਗੜ ਜਾਂਦੀ ਹੈ ਇੱਥੇ ਆ ਕੇ? ਸਟ੍ਰੈਸ ਦੇ ਵਿੱਚ ਕੁੜੀਆਂ ਖਾਸ ਕਰਕੇ ਕਿਉਂ ਚਲੀ ਜਾਂਦੀਆਂ ਆਫਟਰ ਆਪਾਂ ਕਵਾਂਗੇ ਕਿ ਪ੍ਰੈਗਨੈਂਸੀ, ਜਦੋਂ ਤੁਸੀਂ ਬੱਚੇ ਨੂੰ ਜਨਮ ਦੇ ਲੈਂਦੇ ਹੋ, ਉਸ ਤੋਂ ਬਾਅਦ ਇਹ ਮੋਡ ਜ਼ਿਆਦਾ ਚੇਂਜ ਹੁੰਦਾ ਹੈ, ਕਿਉਂ?
ਹਾਂਜੀ, ਬਿਲਕੁਲ ਬਿਲਕੁਲ। ਇੱਕ ਆਪਾਂ ਨੂੰ ਨਾ ਸਭ ਤੋਂ ਪਹਿਲਾਂ ਇਹਦੀ ਚੀਜ਼ ਸਮਝਣ ਦੀ ਲੋੜ ਇਹ ਹੈ ਕਿ ਨਾ ਕੁੜੀਆਂ ਮਲਟੀਟਾਸਕਿੰਗ ਹੁੰਦੀਆਂ। ਤੁਸੀਂ ਸਾਰੀਆਂ ਹੀ ਹੁੰਦੀਆਂ।
ਸਾਰੀਆਂ? ਜੀ।
ਸਾਡੀ ਸੋਚ ਡਿਫਰੈਂਟ ਹੁੰਦੀ ਹੈ। ਜਿਵੇਂ ਹੁਣ ਅੱਜ ਆਪਾਂ ਪੋਡਕਾਸਟ ਕਰਦੇ ਪਏ ਆ ਨਾ, ਇਹ ਸੇਮ ਟਾਈਮ ਤੇ ਮੇਰੇ ਦਿਮਾਗ 'ਚ ਇਹ ਵੀ ਚੱਲਦਾ ਹੋਊਗਾ ਕਿ ਅੱਜ ਮੈਂ ਘਰੇ ਜਾ ਕੇ ਕਰਨਾ ਕੀ ਹੈ, ਇਹ ਤੋਂ ਬਾਅਦ ਦਾ ਕੀ ਪਲਾਨ ਹੈ, ਜਦੋਂ ਕਿ ਤੁਸੀਂ ਸਿਰਫ ਪੋਡਕਾਸਟ ਕਰ ਰਹੇ ਹੋ।
ਹੂੰ ਹੂੰ
ਤੇ ਹਾਂਜੀ,
ਮੈਂ ਤੁਹਾਨੂੰ ਇੱਥੇ ਰੋਕਾਂਗਾ ਥੋੜਾ ਜਿਹਾ। ਇਹ ਮੈਨੂੰ ਲੱਗਦਾ ਕਿ ਬਾਹਰਲੀਆਂ ਕੰਟਰੀ ਵਿੱਚ ਆ ਕੇ ਆਪਾਂ ਨੂੰ ਹੁੰਦਾ, India ਇਹ ਚੀਜ਼ਾਂ ਨਹੀਂ ਥੋੜ ਚੱਲਦੀਆਂ।
ਚਲਦੀਆਂ ਜੀ ਇਹ।
ਉਹ ਵੀ ਚੱਲਦੀਆਂ।
ਉਹ ਵੀ ਚਲਦੀਆਂ, we are built that way.
ਹੂੰ
ਹਾਂਜੀ, ਤੁਸੀਂ ਦੇਖਿਆ ਹੋਣਾ ਕਿ ਇੱਕ ਲੇਡੀ ਘਰ ਨੂੰ ਇੰਨੀ ਚੰਗੀ ਤਰੀਕੇ ਨਾਲ ਸਾਂਭ ਲੈਂਦੀ ਹੈ ਥੋੜ੍ਹੇ ਜਿਹੇ ਟਾਈਮ 'ਚ ਐਜ਼ ਕੰਪੇਅਰ ਟੂ ਇੱਕ ਮੈਨ। ਫੋਰ ਐਗਜ਼ਾਮਪਲ, ਤੁਹਾਡੇ ਘਰੇ ਨਾ ਇਹਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਜਿਵੇਂ ਤੁਹਾਡੇ ਘਰੇ ਰਿਸ਼ਤੇਦਾਰ ਆ ਰਹੇ ਆ ਤੇ ਆਪਣਾ ਘਰ ਖਿੰਡਿਆ ਹੋਇਆ, ਉਹਦੇ 'ਚ ਉਹਨੇ ਇਹ ਵੀ ਦੇਖ ਲੈਣਾ ਵਾ ਕਿ ਘਰੇ ਪਿਆ ਕੀ ਕੀ ਹੈ ਤੇ ਆਪਾਂ ਉਹਨਾਂ ਨੂੰ ਆਫਰ ਕੀ ਕੀ ਕਰਨਾ ਵਾ, ਪਲੱਸ ਉਹਨਾਂ ਨੇ ਪੂਰਾ ਘਰ ਇੱਕ ਮਿੰਟ 'ਚ ਸਵਾਰ ਵੀ ਦੇਣਾ ਵਾ, ਪਲੱਸ ਉਹਨਾਂ ਨੇ ਆਪਦੇ ਆਪ ਨੂੰ ਥੋੜ੍ਹਾ ਜਿਹਾ ਪੁੱਟ ਟੂਗੇਦਰ ਵੀ ਕਰ ਲੈਣਾ।
ਜੀ। ਹੂੰ ਜੀ। ਹੂੰ ਹੂੰ ਹੂੰ
ਜਦੋਂ ਕਿ as a man for example ਦੂਸਰੀ ਚੀਜ਼ ਕਰੀਏ, ਉਹ ਐਂ ਹੋਣਗੇ ਕਿ ਅੱਛਾ ਚੱਲ ਠੀਕ ਹੈ, ਮੈਂ ਚਾਹ ਧਰ ਦਿੰਦਾ, ਅੱਛਾ ਆਪਣੇ ਹੈਗਾ ਕਿ ਮੈਂ ਭੱਜ ਕੇ, like we are thinking about only the food.
ਸਾਰੇ ਮੈਨ ਇਵੇਂ ਹੀ ਹੈ?
They think like that, they build, ਰੱਬ ਨੇ ਉਹਨਾਂ ਨੂੰ ਬਣਾਇਆ ਇਹੋ ਜਿਹਾ, ਤਾਂ ਹੀ ਤਾਂ ਉਹਨਾਂ ਨੂੰ ਫੋਕਸਡ ਕਿਹਾ ਜਾਂਦਾ ਹੈ।
ਹੂੰ
ਤਾਂ ਹੀ ਅੱਜ ਤੋਂ ਇੰਨੇ ਸਾਲ ਪਹਿਲਾਂ ਸਿਰਫ ਬੰਦੇ ਹੀ ਬਿਜ਼ਨਸ 'ਚ ਜਾਂਦੇ ਸੀ,
ਠੀਕ ਹੈ, ਪਰ ਹੁਣ ਕੁੜੀਆਂ ਵੀ ਜਾ ਰਹੀਆਂ।
ਹੁਣ ਕੁੜੀਆਂ ਜਾਂਦੀਆਂ, ਕਿਉਂਕਿ ਹੁਣ ਮੈਂਟਲ ਹੈਲਥ ਹੋ ਗਈ, ਹੁਣ ਮਤਲਬ ਕਿ safety at work, health and safety ਹੋ ਗਈ, ਅਦਰ ਥਿੰਗਸ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਲੰਬੇ ਟਾਈਮ ਤੇ। I feel like even men need a break, right? ਤੇ ਇਹ ਬਹੁਤ ਬਿਊਟੀਫੁਲ ਥਿੰਗ ਹੈ ਕਿ ਮੈਨ ਤੇ ਵੂਮਨ ਦੋਵੇਂ ਆ ਰਹੇ ਆ। ਸੋ ਐਗਜ਼ਾਮਪਲ, ਜੇ ਤੁਸੀਂ ਪੰਜ ਤਰ੍ਹਾਂ ਦੀਆਂ ਚੀਜ਼ਾਂ ਜਾਂ ਪ੍ਰੋਬਲਮਸ ਦੇਖ ਰਹੇ ਆ ਕਿਸੇ ਬਿਜ਼ਨਸ 'ਚ, ਤੇ ਇੱਕ ਲੇਡੀ ਅੱਠ ਤਰ੍ਹਾਂ ਦੀਆਂ ਦੇਖੂਗੀ and then they all get solved together, rather than ਆਪਾਂ ਸਿਰਫ ਪੰਜ ਤੇ ਫੋਕਸ ਕਰਦੇ ਆ ਰਹੇ ਹਾਂ ਤੇ ਉਹਦੇ 'ਚ ਆਪਣੇ EMPLOYEE ਖੁਸ਼ ਨਹੀਂ ਗੇ, ਉਹਨਾਂ ਦੇ ਆਪਾਂ ਐਂਟਰਟੇਨਮੈਂਟ ਵਾਸਤੇ ਕੁਝ ਨਹੀਂ ਕਰ ਰਹੇ। ਤੇ ਯੂਜੂਅਲੀ ਤੁਸੀਂ ਦੇਖਿਆ ਹੋਣਾ HR 'ਚ ਕੁੜੀਆਂ ਬਹੁਤ ਹੁੰਦੀਆਂ। Why they are there? Just because they happen to understand.
ਇਹ ਵੀ ਬੜੀ ਦੋਸਤੋ ਕਮਾਲ ਦੀ ਗੱਲ ਰੀਨਾ ਜੀ ਨੇ ਸਾਨੂੰ ਦੱਸੀ ਹੈ ਕਿ HR department ਦੇ ਵਿੱਚ ਮੋਸਟਲੀ ਕੁੜੀਆਂ ਕੰਮ ਕਰਦੀਆਂ।
ਬਿਲਕੁਲ।
ਰੀਜ਼ਨ ਕੀ ਹੈ ਉਹਦਾ?
ਕਿਉਂਕਿ ਉਹ ਸਮਝ ਸਕਦੇ ਆ ਕਿ ਜਿਹੜੇ ਸਰਟਨ ਬਿਹੇਵੀਅਰਸ ਹੁੰਦੇ ਆ, ਉਹ ਕਾਹਤੋਂ ਐਗਜ਼ਿਸਟ ਕਰਦੇ ਆ। ਯੂਜੂਅਲੀ ਜਿਵੇਂ ਹੁਣ ਆਪਾਂ ਨੂੰ HR ਦੀ ਲੋੜ ਕਦੋਂ ਪੈਂਦੀ ਹੈ? ਜਦੋਂ ਕੋਈ EMPLOYEE ਤੁਹਾਨੂੰ ਤੰਗ ਕਰਦਾ ਹੈ, ਜਦੋਂ ਕੋਈ EMPLOYEE ਤੁਹਾਨੂੰ ਸ਼ੋਅ ਆਫ ਨਹੀਂ ਕਰਦਾ ਕੰਮ ਤੇ। ਤੇ ਉਹਦੇ ਚ HR ਨੂੰ ਆਪਾਂ ਕਹਿੰਦੇ ਹਾਂ ਕਿ ਤੁਸੀਂ ਉਹਨਾਂ ਨੂੰ ਕਾਲ ਕਰਕੇ ਪੁੱਛੋ, because they are trained that way ਕਿ ਉਹ ਇੱਕ ਬਿਹੇਵੀਅਰ ਨੂੰ ਸੁਣਦੇ ਆ ਰਾਦਰ ਦੈਨ ਸੇਇੰਗ ਐਨੀਥਿੰਗ। ਉਹ ਸਿੱਧਾ ਪੁੱਛਣਗੇ, ਤੁਸੀਂ ਆਹ ਚੀਜ਼ ਕਰ ਰਹੇ ਹੋ, ਤੁਹਾਡੇ ਮੈਨੇਜਰ ਨੇ ਮੈਨੂੰ ਕਿਹਾ, ਤੁਸੀਂ ਇਹ ਐਕਸਪਲੇਨ ਕਰੋਗੇ ਕਿ ਤੁਸੀਂ ਕਿਉਂ ਕੀਤਾ, ਰਾਦਰ ਦੈਨ ਇਹ ਕਹਿਣ ਨਾਲੋਂ ਕਿ ਤੁਸੀਂ ਇਹ ਚੀਜ਼ ਗਲਤ ਕਰ ਰਹੇ ਹੋ, ਕਿਉਂ ਕਰਦੇ ਪਏ ਹੋ। There's two different way. ਉਹ ਉਹਨਾਂ ਨੂੰ ਇੱਕ ਸਪੇਸ ਦੇ ਰਹੇ ਆ ਜਿਹ 'ਚ ਉਹ ਦੱਸ ਸਕਦੇ ਆ। ਫਿਰ ਉਹ ਬੰਦਾ ਜਾਂ ਲੇਡੀ ਇਹ ਦੱਸਦੇ ਆ ਕਿ ਮੈਂ ਕੋਈ ਮੈਂਟਲ ਹੈਲਥ ਇਸ਼ੂਸ ਜਾ ਰਿਹਾ ਜਾਂ ਫੈਮਿਲੀ ਕ੍ਰਾਈਸਿਸ ਚੱਲ ਰਹੇ ਆ, ਤਾਂ ਕਰਕੇ ਮੈਂ ਇਹ ਹੈ। ਉਸ ਟਾਈਮ ਤੇ HR ਦਾ ਕੰਮ ਹੁੰਦਾ ਵਾ ਕਿ ਉਹਨਾਂ ਨੂੰ ਮੈਂਟਲ ਲੀਵ ਦੇਣਾ ਕਿ ਤੁਸੀਂ ਇੰਨੇ ਚਿਰ ਦੀ ਪੇਡ ਲੀਵ ਲੈ ਲਓ, ਪਰ ਤੁਸੀਂ ਇੱਕ ਸਾਨੂੰ ਡਾਕਟਰ ਤੋਂ ਸਰਟੀਫਿਕੇਟ ਪ੍ਰੋਵਾਈਡ ਕਰੋ ਤਾਂ ਕਿ ਅਸੀਂ ਤੁਹਾਡੇ ਮੈਨੇਜਰ ਨੂੰ ਦੱਸ ਸਕੀਏ ਕਿ ਇਹ ਚੀਜ਼ ਚੱਲ ਰਹੀ ਹੈ।
ਤੁਹਾਨੂੰ ਲੱਗਦਾ ਕਿ ਸਾਨੂੰ ਛੁੱਟੀ ਲੈਣੀ ਵੀ ਬਹੁਤ ਜ਼ਰੂਰੀ ਹੈ ਕੁਝ ਟਾਈਮ ਬਾਅਦ, ਜਾਂ ਜਦੋਂ ਤੁਸੀਂ ਆਪਣੇ ਆਪ ਨੂੰ ਕੋਈ ਸੈਟਲ ਮੋਡ ਤੇ ਲੈ ਆਉਂਦੇ ਹੋ, ਕਿ ਕੈਰੀ ਔਨ 6-6 7-7 ਦਿਨ ਕੰਮ ਕਰੀ ਜਾਓ?
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਆਪਾਂ ਨੂੰ ਫੋਨ ਵੀ ਚਾਰਜ ਕਰਨ ਦੀ ਲੋੜ ਪੈਂਦੀ ਹੈ।
ਇਹ ਦੱਸੋ ਤੁਸੀਂ ਥੋੜਾ ਦਰਸ਼ਕਾਂ ਨੂੰ, ਇਹਦੇ ਬਾਰੇ ਜ਼ਰੂਰ ਚਾਨਣਾ ਪਾਓ।
ਹਾਂ।
ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ, ਹਨਾ?
I think ਇਹ ਤਾਂ ਸਭ ਤੋਂ ਇੰਪੋਰਟੈਂਟ ਗੱਲ ਆ।
ਆਪਣੇ ਆਪ ਨੂੰ ਟਾਈਮ ਦੇਣਾ, ਰਿਲੈਕਸ ਰੱਖਣਾ।
ਆਪਦੇ ਆਪ ਨੂੰ ਟਾਈਮ ਦੇਣਾ ਤੇ ਇੱਕ ਬਸ ਬਹਿ ਜਾਣਾ, 5 ਮਿੰਟ ਬੈਠ ਜਾਓ ਤੁਸੀਂ, 10 ਮਿੰਟ ਬੈਠ ਜਾਓ। ਤੇ ਬਹੁਤ ਲੋਕਾਂ ਦੀ ਆਦਤ ਆ, ਬਹੁਤ ਲੋਕਾਂ ਦੀ, ਕਿ ਨਾ ਜਦੋਂ ਆਪਣਾ ਡੇ ਆਫ ਹੁੰਦਾ, ਆਪਾਂ ਫੋਨ ਨਹੀਂ ਛੱਡਦੇ, ਆਪਾਂ TV ਨਹੀਂ ਛੱਡਦੇ। ਪਰ ਤੁਸੀਂ ਸੱਚੀ ਸੋਚ ਕੇ ਦੇਖਿਓ, ਟਰਾਈ ਕਰੋ, ਟਰਾਈ ਦਿਸ। ਇਹ ਨਾ ਮੈਂ ਪੜਿਆ ਸੀਗਾ ਤੇ it worked for ਨਹੀਂ, ਪਰ ਤੁਸੀਂ ਟਰਾਈ ਕਰਕੇ ਦੇਖਣਾ ਹੈ ਕਦੇ ਵੀ ਕਿ ਨਾ ਆਪਦੀ ਫੈਮਿਲੀ ਨੂੰ ਜਾਂ ਸਾਰਿਆਂ ਨੂੰ ਕਹੋ ਕਿ ਤੁਸੀਂ ਆਪਦੀ ਡਿਵਾਈਸ ਨਹੀਂ ਯੂਜ਼ ਕਰਨੀ, ਸਿਰਫ 10 ਮਿੰਟ ਆਪਦੇ ਆਪ ਨਾਲ ਕੱਢਣੇ ਆ।
ਮੈਨੂੰ ਤਾਂ ਨਾ ਤੁਸੀਂ ਕੋਈ
ਤੁਸੀਂ ਵਾਕ ਕਰ ਸਕਦੇ ਹੋ ਇਹਦੇ 'ਚ, ਤੁਸੀਂ ਮੈਡੀਟੇਸ਼ਨ ਕਰ ਸਕਦੇ ਹੋ, ਪਰ ਜਾਂ ਸਿਰਫ ਇਕੱਲੇ ਬੈਠ ਜਾਓ, ਤੁਹਾਡੀਆਂ 90% ਚੀਜ਼ਾਂ ਠੀਕ ਹੋ ਜਾਣਗੀਆਂ, ਕਿਉਂਕਿ ਉਹ ਐਗਜ਼ਿਸਟ ਹੀ ਨਹੀਂ ਕਰਦੀਆਂ। ਆਪਾਂ ਬਸ ਜਲਦੀ ਜਲਦੀ ਚ ਉਹਦੇ ਬਾਰੇ ਸੋਚ ਨਹੀਂ ਪਾਉਂਦੇ।
ਮਤਲਬ ਜਿਹੜੇ ਨੈਗੇਟਿਵ ਥਾਟ ਤੁਹਾਨੂੰ ਆਉਂਦੇ ਆ ਵੀ ਕੀ ਬਣੇਗਾ ਹੁਣ, ਕੀ ਹੋਏਗਾ,
ਕਿਉਂਕਿ ਨਾ ਇਹ ਹੁੰਦਾ, ਅੱਛਾ ਆਪਣਾ ਕੰਮ ਖਰਾਬ ਚ ਆ ਰਿਹਾ, ਤੁਹਾਡੀ ਗੱਡੀ ਖਰਾਬ ਹੋ ਗਈ ਹੈ, ਤੁਸੀਂ ਕੰਮ ਤੋਂ ਲੇਟ ਹੋ, ਤੁਹਾਡਾ ਕੰਮ ਪਿੱਛੇ ਹੈ, ਤੁਹਾਨੂੰ ਪ੍ਰਮੋਸ਼ਨ ਚਾਹੀਦਾ, ਸਾਰਾ ਕੁਝ ਥੋੜਾ ਥੋੜਾ ਚੱਲ ਰਿਹਾ। ਫਿਰ ਜਦੋਂ ਤੁਸੀਂ 10 ਮਿੰਟ ਬੈਠੋਗੇ ਨਾ, ਤੁਸੀਂ ਇਹ ਸੋਚੋਗੇ ਕਿ ਹਾਂ, ਮੇਰੀ ਗੱਡੀ ਖਰਾਬ ਆ, ਨੈਕਸਟ ਵੀਕ ਉਹਦੀ ਅਪਾਇੰਟਮੈਂਟ ਹੋ ਚੁੱਕੀ ਹੈ, ਮੈਨੂੰ ਕੰਮ ਤੇ ਪ੍ਰਮੋਸ਼ਨ ਚਾਹੀਦਾ, ਉਹਦੇ ਵਾਸਤੇ ਅੱਗੇ ਕੌਣ ਬੰਦਾ ਮੇਰਾ ਨਹੀਂ ਹੋ ਸਕਦਾ ਜਾਂ ਇਹਦੇ ਵਾਸਤੇ ਮੈਂ ਕੀ ਕਰੂੰਗਾ, ਇਹ ਹੋ ਜਾਊਗਾ। ਉਹ 10 ਮਿੰਟ ਤੁਸੀਂ ਸਿਰਫ ਆਪਦੇ ਆਪ ਨੂੰ ਦੇ ਰਹੇ ਹੋ। ਤੇ ਜਦੋਂ ਤੁਸੀਂ 90% ਉਹ ਪ੍ਰੋਬਲਮ ਸੋਲਵ ਕਰ ਲਓਗੇ ਨਾ, ਤੇ ਜਿਹੜੇ ਬਾਅਦ ਦੇ 1-2 ਮਿੰਟ ਹੁੰਦੇ ਆ, ਉਦੋਂ ਆਪਣਾ ਜਿਹੜਾ ਨੈਚੁਰਲ ਡੋਪਾਮਾਈਨ ਰਿਲੀਜ਼ ਹੁੰਦਾ, ਜਿਹਨੂੰ ਕਹਿੰਦੇ ਆ ਆਪਣਾ ਇੱਕ ਪ੍ਰੋਟੈਕਸ਼ਨ ਆ ਜਾਂਦੀ ਹੈ ਆਪਣੀ ਬਾਡੀ 'ਚ ਕਿ ਨਹੀਂ, ਸਭ ਠੀਕ ਹੈ। ਫਿਰ ਉਹ ਸਰਵਾਈਵਲ ਮੋਡ ਚੋਂ ਨਿਕਲ ਕੇ ਹੈਪੀ ਮੋਡ 'ਚ ਚੱਲ ਜਾਂਦੀ।
ਵੀ ਆਪਾਂ ਸੇਫਰ ਜ਼ੋਨ 'ਚ ਹੁਣ।
ਹਾਂਜੀ, ਫਿਰ ਉਹ ਸੇਫ ਜ਼ੋਨ 'ਚ ਚੱਲ ਜਾਂਦੀ ਹੈ, ਜਿਹਦੇ ਕਰਕੇ ਤੁਸੀਂ ਹੈਪੀ ਹੋ ਜਾਂਦੇ ਆ and then you are more focused again. ਤੇ ਇਹ ਬਹੁਤ ਲੋਕਾਂ ਨਾਲ ਹੁੰਦਾ। ਤੇ ਸ਼ਾਇਦ ਇੱਥੇ ਬੈਠ ਕੇ ਇਹ ਗੱਲ ਕਰਨੀ ਬਹੁਤ ਸੌਖੀ ਹੈ, ਕਿਉਂਕਿ ਮੈਂ ਖੁਦ ਵੀ ਇੱਥੇ ਸਟੂਡੈਂਟ ਵੀਜ਼ੇ ਤੇ ਆਈ ਸੀ, ਮੈਂ ਵੀ 7-7 ਦਿਨ ਕੰਮ ਕੀਤਾ ਹੈ। ਉਸ ਟਾਈਮ ਤੇ ਤੁਸੀਂ ਨਹੀਂ ਸੋਚਦੇ।
ਹੁਣ ਵੀ ਕਰਦੇ ਹੋ?
ਹਾਂਜੀ, ਹੁਣ ਨਹੀਂ ਕਰਦੀ ਮੈਂ। ਹੁਣ ਮੈਂ I think ਪਿਛਲੇ 5 ਸਾਲਾਂ ਤੋਂ ਸਿਰਫ ਮੈਂ 35 ਤੋਂ 40 ਘੰਟੇ ਕੰਮ ਕਰਦੀ ਹਾਂ, ਬਾਕੀ ਮੈਂ ਆਪਦੀ ਹੈਲਥ ਤੇ ਧਿਆਨ ਦਿੰਦੀ ਹਾਂ। ਤੇ ਇਹ ਸ਼ਾਇਦ ਹੁਣ ਪੋਸੀਬਲ ਇਹ ਹੈ ਕਿਉਂਕਿ ਹੁਣ ਮੈਂ ਅਫੋਰਡ ਕਰ ਸਕਦੀ ਹਾਂ।
ਅੱਛਾ, ਇਹ ਤੁਸੀਂ ਕਦੋਂ ਕਦੋਂ ਰੀਨਾ ਸੋਚਿਆ ਕਿ ਹੁਣ ਆਪਦੀ ਹੈਲਥ ਵੱਲ ਵੀ ਧਿਆਨ ਦੇਣਾ ਮੈਨੂੰ ਚਾਹੀਦਾ ਹੈ?
ਕਿਉਂਕਿ
ਜਦੋਂ ਸੈਟਲ ਮੋਡ ਤੇ ਆ ਗਏ ਕਿ ਪਹਿਲਾਂ ਵੀ ਸੋਚਦੇ ਸੀ ਪਰ ਉਦੋਂ ਕੁਝ ਤੁਹਾਡੇ ਕੋਲ?
ਨਹੀਂ, it was a necessity for me, ਕਿਉਂਕਿ ਮੈਨੂੰ PCOD ਹੈ, ਇਹ ਹਾਰਮੋਨਲ ਪ੍ਰੋਬਲਮ ਹੈ, 90% ਕੁੜੀਆਂ ਨੂੰ ਰਹਿੰਦੀ ਹੈ। ਖਾਸ ਕਰਕੇ ਜਿਹੜੇ ਬਾਹਰ ਵਗੈਰਾ ਆ ਜਾਂਦੇ ਆ, ਉਹਨਾਂ ਨੂੰ ਹੋਰ ਜ਼ਿਆਦਾ ਹੋ ਜਾਂਦੀ ਹੈ because of stress level gets increases. ਤੇ ਮੈਂ ਕਾਫੀ ਮਤਲਬ ਇਹ ਚੀਜ਼ ਕਰਕੇ ਨਾ ਇੱਕ ਦੋ ਵਾਰ ਕੰਮ ਤੋਂ ਵੀ ਡਿੱਗ ਪਈ, ਤੇ ਫਿਰ ਮੇਰੇ ਸਿਸਟਿਕ ਪ੍ਰੋਬਲਮ ਆ ਗਈਆਂ, ਤਾਂ ਫਿਰ ਮੈਨੂੰ ਹਸਪੀਟਲ ਮੈਂ ਦੋ ਚਾਰ ਵਾਰ ਐਂਡ ਅਪ ਹੋਈ। Then I actually think ਕਿ ਇਹਨੂੰ ਮੈਂ ਫਿਕਸ ਕਿਵੇਂ ਕਰ ਸਕਦੀ, ਕਿਉਂਕਿ ਮੈਨੂੰ ਦਵਾਈਆਂ ਤੋਂ ਬਹੁਤ ਪ੍ਰੋਬਲਮ ਹੈ। ਮੈਂ ਬਹੁਤ ਟੀਕੇ ਲਵਾ ਚੁੱਕੀ ਸੀ ਉਦੋਂ ਤੱਕ, ਕਿਉਂਕਿ ਤੁਸੀਂ ਡਿੱਗਦੇ ਹੋ, ਫਿਰ ਤੁਸੀਂ ਵੀਜ਼ੇ ਤੇ ਹੋ, ਤੁਸੀਂ ਕੰਮਾਂ ਤੇ ਪਹੁੰਚਣਾ ਵਾ, ਈਵਨ ਦੋ ਤੁਹਾਡੇ ਕੋਲ ਮੈਡੀਕਲ ਲੀਵ ਹੈ, ਮੇਰੀ PR ਲੱਗੀ ਹੋਈ ਹੈ, ਮੈਂ ਕੰਮ ਕਰਨਾ ਪਊਗਾ ਮੈਨੂੰ। That's just what I thought.
Job ਤੇ ਪ੍ਰੈਜ਼ੈਂਟ ਹੋਣਾ ਹੀ ਪਏਗਾ।
ਹੋਣਾ ਹੀ ਪਏਗਾ। ਤੇ ਉਹ ਚੀਜ਼ਾਂ ਹੋ ਗਈਆਂ, ਪਰ it didn't get better after that. ਫਿਰ ਐਂ ਹੋ ਗਿਆ ਕਿ ਅੱਛਾ, ਹੁਣ ਪੱਕੇ ਹੋ ਗਿਆ, ਹੁਣ ਆ ਵੀ ਚਾਹੀਦਾ, ਹੁਣ ਵੱਡੀ ਗੱਡੀ ਵੀ ਚਾਹੀਦੀ ਹੈ, ਹੁਣ ਅਸੀਂ ਸੈਟਲ ਵੀ ਹੋਣਾ ਵਾ। ਤੇ ਉਸ ਟਾਈਮ ਤੇ ਜਦੋਂ ਇਹ ਦੁਬਾਰਾ ਕ੍ਰੈਸ਼ ਕੀਤਾ, ਤੇ ਉਦੋਂ ਮੈਨੂੰ ਐਂ ਹੋ ਗਿਆ ਕਿ ਹੁਣ ਮੈਂ ਜ਼ਿਆਦਾ ਨਹੀਂ ਕਰਨਾ, ਹੁਣ ਮੇਰੀ PR ਹੋ ਗਈ ਹੈ, ਹੁਣ ਮੈਂ 40 ਆਵਰਸ 'ਚ ਸਰਵਾਈਵ ਕਰਨਾ ਤੇ ਆਪਣੇ ਵੱਲ ਧਿਆਨ ਦੇਣਾ।
ਤੇ ਆਪਣੇ ਵੱਲ ਧਿਆਨ ਦੇਣਾ।
It's okay to drive a normal car.
ਕੁਝ ਜਿਹੜੀਆਂ ਸਾਡੀਆਂ ਬੱਚੀਆਂ ਜਾਂ ਬੀਬੀਆਂ, ਲੇਡੀਜ਼ ਇਹ ਦੇਖ ਰਹੀਆਂ, ਤੁਹਾਡਾ ਥਾਟ ਉਹਨਾਂ ਨੂੰ ਦੁਬਾਰਾ ਰਿਪੀਟ ਕਰੋ ਇਹ ਵਾਲਾ ਪੁਆਇੰਟ ਕਿ ਆਪਣੇ ਵੱਲ ਧਿਆਨ ਦਿਓ ਭਾਈ।
ਹਾਂ, ਮੈਂ ਬਸ ਤੁਹਾਨੂੰ ਇਹ ਕਹੂੰਗੀ ਕਿ ਤੁਸੀਂ ਜਿੱਥੇ ਵੀ ਹੋ, ਜੇ ਤੁਸੀਂ ਮੈਨੂੰ ਸੁਣਦੇ ਪਏ ਹੋ, ਤੁਸੀਂ ਬਹੁਤ ਵਧੀਆ ਕਰ ਰਹੇ ਹੋ ਤੇ ਸ਼ਾਇਦ ਬਹੁਤ ਘੱਟ ਲੋਕ ਤੁਹਾਨੂੰ ਇਹ ਚੀਜ਼ ਕਹਿਣਗੇ ਤੇ ਤੁਸੀਂ ਆਪ ਵੀ ਨਹੀਂ ਕਹਿੰਦੇ ਆਪਦੇ ਆਪ ਨੂੰ। ਐਜ਼ ਅ ਲੇਡੀ ਮੈਨੂੰ ਪਤਾ ਵਾ, ਬਹੁਤ ਆਪਾਂ ਸਭ ਕੁਝ ਪੜ੍ਹ ਸਕਦੇ ਹਾਂ ਕਿ ਮੈਨੀਫੈਸਟੇਸ਼ਨ ਪੜ੍ਹ ਸਕਦੇ ਹਾਂ, ਹੈਪੀ ਥਾਟ ਪੜ੍ਹ ਸਕਦੇ ਹਾਂ, ਪਰ ਜੇ ਤੁਸੀਂ ਅੱਜ ਸੁਣਦੇ ਪਏ ਹੋ, ਮੈਂ ਤੁਹਾਡੇ ਲਈ ਕਹਿ ਰਹੀ ਹਾਂ ਕਿ ਤੁਸੀਂ ਬਹੁਤ ਵਧੀਆ ਕਰਦੇ ਪਏ ਹੋ। ਕੋਈ ਵੀ ਲੇਡੀ ਆ, ਬਾਹਰ ਆ ਕੇ ਰਹਿਣਾ ਔਖਾ ਨਹੀਂ ਹੈ।
ਅੱਛਾ, ਤੁਸੀਂ ਥੋੜਾ ਜਿਹਾ ਸਕਿਨ ਕੇਅਰ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਉਹ ਵੀ।
ਹਾਂਜੀ, ਤੇ ਮੈਂ ਬਸ ਇਹ ਕਹੂੰਗੀ ਕਿ ਜਿਹੜੀ ਉਹ ਲੇਡੀਜ਼ ਆ ਵੀ ਉਹ ਬਹੁਤ ਵਧੀਆ ਕਰਦੇ ਪਏ ਆ ਤੇ ਤੁਸੀਂ ਬਹੁਤ ਕੋਸ਼ਿਸ਼ ਕੀਤੀ ਹੈ ਕਈ ਚੀਜ਼ਾਂ ਠੀਕ ਕਰਨ ਦੀ ਜਾਂ ਨਹੀਂ ਕਰਨ ਦੀ। It's okay as a human, if you are making a mistake, if you are under stress, you gonna be fine. ਤੇ ਤੁਸੀਂ ਪਾਠ ਕਰੋ, ਚੀਜ਼ਾਂ ਠੀਕ ਰੱਬ ਨੂੰ ਯਾਦ ਕਰੋ ਤੇ ਜੇ ਉਹਨੇ ਬਣਾਇਆ ਤਾਂ ਉਹ ਤੁਹਾਡੀ ਪ੍ਰੋਬਲਮ ਸੋਲਵ ਕਰ ਦਊਗਾ।
ਰੱਬ ਨੂੰ ਯਾਦ ਕਰੋ।
ਬਸ ਮੈਂ ਇਹ ਕਹੂੰਗੀ ਉਹਨਾਂ ਨੂੰ।
ਸਕਿਨ ਕੇਅਰ ਦੇ ਬਾਰੇ ਵੀ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ, ਕਿਵੇਂ ਕਰ ਸਕਦੇ ਹਾਂ ਆਪਾਂ?
ਹਾਂਜੀ, ਸਕਿਨ
ਖਾਣਾ ਵਧੀਆ ਚਾਹੀਦਾ ਕਿ ਫੇਸ ਤੇ ਲਾਣਾ ਵਧੀਆ ਚਾਹੀਦਾ?
I think ਇਹ ਤਿੰਨ ਫੈਕਟਰ ਹੈ ਐਕਚੁਅਲੀ। ਤੁਹਾਨੂੰ ਖਾਣਾ ਵੀ ਵਧੀਆ, ਹਾਂਜੀ, ਤੁਹਾਨੂੰ ਖਾਣਾ ਵੀ ਵਧੀਆ ਪਊਗਾ, ਤੁਹਾਨੂੰ ਹਾਈਡਰੇਟ ਰਹਿਣਾ ਪਊਗਾ।
3 ਫੈਕਟਰਸ। ਹਾਈਡਰੇਟ ਰਹਿਣਾ ਪਏਗਾ।
ਹਾਂ, ਤੁਸੀਂ ਪਾਣੀ 2 ਲੀਟਰ ਪੀਣਾ ਹੀ ਪੀਣਾ।
ਹਾਈਡਰੇਟ ਕਿਵੇਂ ਰਵਾਂਗੇ ਆਪਾਂ? Coconut water?
Coconut water ਨਹੀਂ, ਤੁਸੀਂ ਸਿੰਪਲ ਪਾਣੀ ਪੀਓ, ਨਾਰਮਲ ਵਾਟਰ ਪੀਓ, ਜਿੰਨਾ ਜ਼ਿਆਦਾ ਹੋ ਸਕੇ ਨਾਰਮਲ ਵਾਟਰ ਪੀਓ।
ਠੀਕ ਹੈ, ਨਾਰਮਲ ਵਾਟਰ ਪੀਓ।
New Zealand ਦਾ ਤਾਂ ਪਾਣੀ ਹਰੇਕ ਸਾਫ਼ ਹੀ ਹੈ, ਹਨਾ, ਆਪਾਂ ਨੂੰ ਬਾਏ ਕਰਨ ਦੀ ਇੰਨੀ ਲੋੜ ਨਹੀਂ ਪੈਂਦੀ।
ਬਿਲਕੁਲ
ਪਰ ਟਰਾਈ ਕਰੋ ਕਿ ਜੇ ਤੁਸੀਂ ਕੰਮਾਂ ਕਾਰਾਂ ਵਾਲੇ ਆ ਤੇ of course I can relate to this. ਕਈ ਵਾਰ ਆਪਾਂ ਨੂੰ ਐਂ ਹੁੰਦਾ ਨਾ, ਇੰਨਾ ਪਾਣੀ ਤਾਂ ਪੀ ਲਾਂਗੇ, ਹੁਣ ਅਸੀਂ ਬਾਥਰੂਮ ਥੋੜ੍ਹੀ ਜਾਈ ਜਾਣਾ।
ਜੀ।
ਤੁਸੀਂ ਜਦੋਂ ਮਾਰਨਿੰਗ 'ਚ ਉੱਠਦੇ ਆ ਨਾ, ਸਭ ਤੋਂ ਪਹਿਲਾਂ ਉੱਠ ਕੇ ਬਹੁਤ ਸਾਰਾ ਪਾਣੀ ਪੀ ਲਓ।
ਅੱਛਾ, ਯਾਨੀ ਕਿ ਜਦੋਂ ਤੁਸੀਂ ਘਰ ਹੋ ਉਦੋਂ ਵੀ ਤੁਸੀਂ ਬਹੁਤ ਸਾਰਾ ਪਾਣੀ ਪੀ ਸਕਦੇ ਹੋ, ਵੀ ਤੁਹਾਨੂੰ ਬਾਹਰ ਨਹੀਂ ਜਾਣਾ ਪਏਗਾ।
ਹਾਂ, ਤੇ ਤੁਸੀਂ ਜਿਹੜਾ 1 ਘੰਟਾ ਤਿਆਰ ਹੋਣ ਤੇ ਲਾਣਾ ਵਾ ਜਾਂ ਖਾਣਾ ਵਾਣਾ ਬਣਾਉਣੇ ਹੋ ਜਾਂ ਉਹਦਾ ਲੰਚ ਪੈਕ ਕਰ ਰਹੇ ਹੋ ਜਾਂ ਜੋ ਵੀ ਕਰ ਰਹੇ ਹੋ, ਉਹਦੇ ਵਿੱਚ ਤੁਸੀਂ ਦੁਬਾਰਾ ਵਾਸ਼ਰੂਮ ਜਾ ਕੇ ਟੌਕਸਿਨਸ ਰਿਲੀਜ਼ ਕਰ ਦੋਗੇ ਐਂਡ ਉਹ ਸਹੀ ਹੋ ਜਾਊਗਾ। ਫਿਰ ਜਦੋਂ ਤੁਸੀਂ ਘਰੇ ਆਓ, ਇੱਕ ਫੋਰ ਐਗਜ਼ਾਮਪਲ ਜੇ ਤੁਸੀਂ 6-7 ਵਜੇ ਆ ਰਹੇ ਹੋ, ਫਿਰ ਤੁਸੀਂ ਦੁਬਾਰਾ ਫੇਰ ਬਹੁਤ ਸਾਰਾ ਪਾਣੀ ਪੀਓ।
ਮਤਲਬ ਤੁਸੀਂ ਕਹਿ ਸਕਦੇ ਹੋ ਕਿ ਵਾਟਰ ਇਨਟੇਕ ਸਾਡੇ ਲੋਕਾਂ 'ਚ ਘੱਟ ਹੈ।
ਹਾਂਜੀ, ਜਿੰਨਾ ਜ਼ਿਆਦਾ ਤੁਸੀਂ ਵਾਟਰ ਇਨਟੇਕ ਕਰੋਗੇ, ਓਨੀਆਂ ਘੱਟ ਝੁਰੜੀਆਂ ਤੁਹਾਡੇ ਫੇਸ ਤੇ ਆਉਣਗੀਆਂ, ਓਨੀ ਸਕਿਨ ਤੁਹਾਡੀ ਘੱਟ ਡਰਾਈ ਹੋਊਗੀ ਤੇ ਓਨੀਆਂ ਬਿਮਾਰੀਆਂ ਘੱਟ ਲੱਗੂਗੀਆਂ। ਓਨਾ ਤੁਸੀਂ ਘੱਟ ਖਾਓਗੇ, ਓਨਾ ਤੁਹਾਡਾ weight loss ਹੋਊਗਾ। ਸੋ ਇਹ ਸਿਰਫ ਇਕੱਲਾ ਪਾਣੀ ਪੀਣ 'ਚ ਸੀ।
ਪਰ ਇਹ ਚੀਜ਼ਾਂ ਦਾ ਅਸਰ ਹੁੰਦਾ ਨਹੀਂ ਸਾਡੇ ਤੇ, ਪਾਣੀ ਫਿਰ ਨਹੀਂ ਅਸੀਂ ਜ਼ਿਆਦਾ ਪੀਂਦੇ।
ਨਹੀਂ ਪੀਂਦੇ। ਤੇ ਬਸ ਇੱਕ ਚੀਜ਼ ਕਰ ਲਓ ਕਿ ਜੇ ਸਵੇਰੇ ਉੱਠਦੇ ਸਾਰ ਬਹੁਤ ਸਾਰਾ ਪਾਣੀ ਪੀਣਾ, ਇਹ ਚੀਜ਼ ਮੇਰੇ ਨੂੰ ਲੱਗਦਾ ਕਿ ਇਹ ਮੈਂ ਅਪਣਾਈ ਹੈ ਤੇ ਬਹੁਤ ਹੈਲਪ ਕੀਤੀ ਹੈ ਮੇਰੀ ਸਕਿਨ ਨੂੰ ਲੈ ਕੇ। ਤੇ ਇੱਕ ਉਹ, ਹਾਂਜੀ, ਮੈਂ ਕੁਆਲੀਫਾਈਡ ਬਿਊਟੀ ਥੈਰੇਪਿਸਟ ਹਾਂ ਤੇ ਤਾਂ ਕਰਕੇ ਮੈਨੂੰ ਲੱਗਦਾ ਇਹਦੇ ਬਾਰੇ ਮੈਂ ਥੋੜਾ ਬਹੁਤ ਬੋਲ ਸਕਦੀ ਹਾਂ ਕਿ ਇਹ ਰਿਸਰਚ ਇਹ ਥਿੰਗਸ ਆ, ਤੁਸੀਂ ਕਿਤੇ ਵੀ ਸਰਚ ਕਰ ਲਓ ਇਹ ਚੀਜ਼ ਨੂੰ।
ਤੁਹਾਨੂੰ ਵੀ ਫਰਕ ਪਿਆ ਇਸ ਚੀਜ਼ ਨਾਲ? ਅੱਛਾ ਜੀ। ਹੂੰ ਹੂੰ ਹੁਣ ਜਿਵੇਂ ਸਾਡੇ ਪੰਜਾਬੀਆਂ ਦੇ ਘਰਾਂ ਦੇ ਵਿੱਚੋਂ ਕਈ ਸ਼ਾਇਦ ਮੇਰੀ ਗੱਲ ਦਾ ਇਤਰਾਜ਼ ਵੀ ਕਰਨਗੇ, ਪਰ ਮੇਰਾ ਪਰਸਨਲ ਮੰਨਣਾ ਹੈ ਕਿ ਚਿੱਟਾ ਨੂਣ, ਉਸ ਤੋਂ ਬਾਅਦ ਚਿੱਟਾ ਆਟਾ, ਆਟਾ ਤਾਂ ਵਾਈਟ ਹੀ ਹੁੰਦਾ, ਚਲੋ ਹੋਰ ਵੀ ਕਲਰ ਦਾ ਆਟਾ ਹੁੰਦਾ ਬੜਾ, ਤੇ ਚੀਨੀ, ਚਾਹ, ਇਹ ਚਾਰ ਪੰਜ ਚੀਜ਼ਾਂ ਸਾਡੇ ਘਰਾਂ ਤੋਂ ਨਹੀਂ ਬਾਹਰ ਜਾ ਰਹੀਆਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ, ਨਹੀਂ ਜਾ,
ਤੁਹਾਨੂੰ ਲੱਗਦਾ ਨਹੀਂ ਕਿ ਖਰਾਬ ਕਰਦੀਆਂ ਸਾਡੀ ਬਾਡੀ ਨੂੰ ਜ਼ਿਆਦਾ? ਅਸੀਂ ਚਾਹ ਬਹੁਤ ਪੀਂਦੇ ਹਾਂ Punjabi, ਤੁਸੀਂ Punjabi ਦੇਖੋ ਬਹੁਤ ਚਾਹ ਪੀਂਦੇ ਨੇ।
ਬਿਲਕੁਲ ਚਾਹ ਪੀਂਦਾ।
ਤੁਹਾਨੂੰ ਲੱਗਦਾ ਨਹੀਂ ਕਿ ਚਾਹ ਵੀ ਸਾਨੂੰ ਬਹੁਤ ਖਰਾਬ ਕਰਦੀ ਹੈ?
ਮੈਨੂੰ ਲੱਗਦਾ ਇਹ ਆਪਣੀ ਕਲਚਰਲ ਥਿੰਗ ਹੈ। ਹਰੇਕ ਕਲਚਰ 'ਚ ਕੁਛ ਨਾ ਕੁਛ ਹੁੰਦਾ ਵਾ ਜਿਹੜਾ ਆਪਾਂ ਨੂੰ, I think, moderate ਵੇ ਨਾਲ ਕਰੋ। ਤੁਹਾਨੂੰ ਪਤਾ ਆਪਾਂ ਆਹ ਚੀਜ਼ ਸਾਰੀ ਕਰ ਲਾਂਗੇ, ਹਨਾ, ਵੀ ਚਲੋ ਸਾਰਿਆਂ ਦੇ ਘਰਾਂ 'ਚ ਫੋਰ ਐਗਜ਼ਾਮਪਲ ਹਾਈਪੋਥੈਟਿਕਲੀ ਆਪਾਂ ਸੋਚਦੇ ਹਾਂ ਕੋਈ ਚਾਹ ਨਹੀਂ ਪੀ ਰਿਹਾ, ਕੋਈ ਆਟਾ ਨਹੀਂ ਖਾ ਰਿਹਾ ਤੇ ਕੋਈ ਚਿੱਟਾ ਨੂਨ ਨਹੀਂ ਖਾ ਰਿਹਾ। ਤੁਹਾਨੂੰ ਪਤਾ ਫਿਰ ਵੀ ਆਪਣੇ ਲੋਕਾਂ ਦੇ ਵਿੱਚ ਕੋਈ ਲੋਕ ਆ ਕੇ ਆਪਾਂ ਨੂੰ ਇਹ ਕਹਿਣਗੇ ਕਿ ਤੁਸੀਂ ਆਟਾ ਨਹੀਂ ਖਾਂਦੇ, ਤੁਸੀਂ ਆਪਦੇ ਲੋਕਾਂ ਨੂੰ ਦੇਸੀ ਖੁਰਾਕ ਨਹੀਂ ਦਿੰਦੇ, ਲੈ ਤੁਸੀਂ ਚਾਹ ਹੀ ਨਹੀਂ ਪੀਂਦੇ, ਇੰਨੇ ਗੋਰੇ ਹੋ ਗਏ ਹੋ, and then on that time ਆਪਾਂ ਪਤਾ ਕੀ ਸੋਚਾਂਗੇ, ਯਾਰ ਇਹ ਤਾਂ ਗੱਲ ਸੱਚੀ ਹੈ, ਚਾਹ ਪੀਤੇ ਨੂੰ ਬੜਾ ਟਾਈਮ ਹੋ ਗਿਆ।
ਪੀ ਲਓ ਅੱਜ।
ਹਨਾ, ਕਿਉਂਕਿ we were born like that. ਆਪਣੀਆਂ ਮਾਵਾਂ ਨੇ ਆਪਾਂ ਨੂੰ ਛੋਟੇ ਹੁੰਦੇ ਪਰੌਂਠੀਆਂ ਬਣਾ ਕੇ ਖਵਾਈਆਂ ਹੋਈਆਂ। ਸੋ I think ਇਹ ਚੀਜ਼ਾਂ ਠੀਕ ਹੈ, ਤੁਸੀਂ ਆਟਾ ਖਾਓ, ਬਿਲਕੁਲ ਖਾਓ, ਪਰ ਉਹਦੇ ਵਿੱਚ ਤੁਸੀਂ ਪਾਲਕ ਦਾ ਉਹ ਬਲੈਂਡ ਕਰਕੇ ਪਾ ਲਓ ਕਾਫੀ ਸਾਰਾ, ਉਹ ਗ੍ਰੀਨ ਕਲਰ ਦਾ ਹੋ ਜਾਊਗਾ। ਇਹਦੇ ਨਾਲ ਤੁਸੀਂ ਫਾਈਬਰ ਵੀ ਪੂਰਾ ਕਰ ਲਿਆ ਆਪਦਾ, ਪਲੱਸ ਤੁਸੀਂ ਪਾਲਕ ਖਾ ਰਹੇ ਜਿਹਦੇ ਨਾਲ ਤੁਹਾਡਾ ਆਇਰਨ ਸਹੀ ਹੋ ਜਾਊਗਾ। ਤੇ 80% ਕੁੜੀਆਂ ਆਇਰਨ ਦੀ ਗੋਲੀ ਲੈਂਦੀਆਂ ਤੇ ਜਾਂ ਡਾਕਟਰ ਕੋਲ ਜਾਂਦੀਆਂ, ਹਾਂ, ਡਾਕਟਰ ਕੋਲੇ ਜਾਂਦੀਆਂ, ਉਹਨਾਂ ਦਾ ਆਇਰਨ ਪੂਰਾ ਨਹੀਂ ਆ। ਇਹ ਇਕੱਲੀ ਚੀਜ਼ ਤੁਸੀਂ ਵੀਕ 'ਚ ਤਿੰਨ ਵਾਰ ਕਰ ਲਓ, ਹਰੇ ਰੰਗ ਦੀ ਰੋਟੀ ਹੋ ਜਾਣੀ ਹੈ ਤੁਹਾਡੀ ਤੇ ਉਹ ਕਾਫੀ ਵਧੀਆ। ਤੁਸੀਂ ਆਟਾ ਵੀ ਖਾ ਰਹੇ ਹੋ, ਤੁਸੀਂ ਰੋਟੀ ਵੀ ਖਾ ਰਹੇ ਹੋ, ਪਰ ਤੁਹਾਡਾ ਆਇਰਨ ਲੈਵਲ ਵੀ ਠੀਕ ਹੈ।
ਪਰ ਅਸੀਂ ਗਿੱਝ ਗਏ ਰੀਨਾ, ਮੈਨੂੰ ਲੱਗਦਾ ਕਿ ਰੋਟੀ ਖਾਣ ਤੋਂ ਅਸੀਂ ਰੋਟੀਆਂ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ।
ਬਿਲਕੁਲ।
ਹੋਰ ਵੀ ਚੀਜ਼ਾਂ ਹੈਗੀਆਂ।
ਹਾਂਜੀ।
ਜਿਵੇਂ ਮੈਂ ਕਿਸੇ ਤੋਂ ਸਿੱਖੀ, ਉਹ ਕਹਿੰਦਾ ਤੁਸੀਂ ਰਾਜਮਾ ਚਾਵਲ ਖਾਂਦੇ ਹੋ? Punjabi ਰਾਜਮਾ ਚਾਵਲ ਕਹਿੰਦੇ ਨਾ ਆਪਾਂ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਹਾਂਜੀ ਖਾਂਦੇ ਹਾਂ। ਉਹ ਕਹਿੰਦਾ ਕਿਵੇਂ ਖਾਂਦੇ ਹੋ ਰਾਜਮਾ ਚਾਵਲ? ਮੈਂ ਕਿਹਾ ਜੀ ਚਾਵਲ ਤਾਂ ਹੁਣ ਸ਼ੁਰੂ ਤੋਂ ਮੰਮੀ ਨੇ ਪਲੇਟ 'ਚ ਪਾ ਕੇ ਦਿੱਤੇ ਆ ਤੇ ਰਾਜਮਾ ਜਾਂ ਤਾਂ ਉੱਪਰ ਪਾ ਲਈਦੇ ਸੀ ਜਾਂ ਕੌਲੀ 'ਚ ਪਾ ਕੇ ਦਿੰਦੇ ਸੀ। ਉਹ ਕਹਿੰਦਾ ਤੁਸੀਂ ਪੁੱਠਾ ਕਰ ਦਿਓ ਕੰਮ।
ਪੁੱਠਾ ਕਰ ਲਓ।
ਵੀ ਜਿਹੜੇ ਰਾਜਮਾ ਨੇ ਉਹ ਪਲੇਟ 'ਚ ਪਾ ਦਿਓ, ਚਾਵਲ ਕੌਲੀ 'ਚ ਪਾ ਲਓ।
ਬਿਲਕੁਲ।
ਤੁਹਾਡੇ ਕਾਰਬਸ ਘਟ ਜਾਣਗੇ, ਤੁਹਾਨੂੰ ਪ੍ਰੋਟੀਨ ਜ਼ਿਆਦਾ ਮਿਲੂਗਾ।
ਬਿਲਕੁਲ। I think ਇਹ ਬਹੁਤ ਸੋਹਣੀ ਚੀਜ਼ ਹੈ ਤੇ it make sense. ਹੁਣ ਆਪਾਂ ਨੂੰ ਵੀ ਬਹੁਤ ਟਾਈਮ ਕਿਹਾ ਜਾਂਦਾ ਹੈ ਕਿ ਤੁਸੀਂ ਦਾਲ ਜ਼ਿਆਦਾ ਖਾਓ ਤੇ ਰੋਟੀ ਇੱਕ ਖਾ ਲਓ।
ਘੱਟ।
ਇਹ ਤੁਸੀਂ ਇੱਕ ਦਿਨ ਕਰ ਲਓਗੇ, ਦੋ ਦਿਨ ਕਰ ਲਓਗੇ, ਪਰ ਜਿੱਥੋਂ ਤੱਕ ਮੈਂ ਇਹ ਕਹਿੰਦੀ ਆ ਕਿ ਜੇ ਤੁਸੀਂ ਰੋਟੀ ਖਾ ਰਹੇ ਹੋ, ਇੱਕ ਰੋਟੀ 'ਚ 110 ਕੈਲਰੀਜ਼ ਹੁੰਦੀਆਂ। ਇੱਕ ਬ੍ਰੈਡ ਦਾ ਪੀਸ ਲੈ ਲਓ, ਉਹ 'ਚ 50 ਤੋਂ 60 ਕੈਲਰੀਜ਼ ਹੁੰਦੀਆਂ। ਠੀਕ ਹੈ, ਹੁਣ ਉਹ ਉਹਨਾਂ ਦੀ ਖੁਰਾਕ ਆ ਗੋਰੇ ਲੋਕਾਂ ਦੀ, ਉਹ ਖਾ ਲੈਣਗੇ। ਤੁਸੀਂ ਵੀ ਇੱਕ ਵੀਕ ਖਾ ਲਓਗੇ, 2 ਵੀਕ ਖਾ ਲਓਗੇ। ਕਿੰਨੇ ਲੋਕਾਂ ਨੂੰ ਤੁਸੀਂ ਸੱਚੀ ਦੱਸਿਓ, ਇਹ ਕਹਿੰਦੇ ਸੁਣਿਆ, ਰੋਟੀ ਖਾਧੀ ਨੂੰ ਬਹੁਤ ਟਾਈਮ ਹੋ ਗਿਆ।
ਬਿਲਕੁਲ।
Because they miss it, it's a part of our body. ਤੁਸੀਂ ਰੋਟੀ ਖਾਓ, ਤੁਸੀਂ ਇੱਕ ਖਾ ਲਓ, ਨਾਲ ਤੁਸੀਂ ਸਲਾਦ ਲੈ ਲਓ, ਨਾਲ ਤੁਸੀਂ ਦਾਲ ਲੈ ਲਓ, ਕੌਲੀ ਦਹੀਂ ਦੀ ਲੈ ਲਓ, that should be enough. ਤੇ ਪਲੱਸ ਐਡ ਸਮ ਪ੍ਰੋਟੀਨ। ਤੇ ਖਾਸ ਕਰਕੇ ਜਿਹੜੀਆਂ ਵੀ ਲੇਡੀਜ਼ ਆਪਦਾ weight ਘਟਾਉਣਾ ਚਾਹੁੰਦੀਆਂ ਜਾਂ ਕਿਵੇਂ ਵੀ ਆ, ਪਲੀਜ਼ ਭੁੱਖੇ ਨਾ ਰਹੋ। ਤੁਸੀਂ ਹਾਰਮੋਨ ਹੋਰ ਖਰਾਬ ਕਰ ਲਓਗੇ, ਸ਼ਾਇਦ ਤੁਹਾਡਾ ਅੱਜ weight ਘਟ ਜਾਊਗਾ।
ਹਾਂ, ਇਹਦੇ ਬਾਰੇ ਦੱਸੋ ਥੋੜਾ ਦਰਸ਼ਕਾਂ ਨੂੰ ਪਲੀਜ਼। ਇਹਦੇ ਬਾਰੇ ਮੈਂ ਵੀ ਚਾਹੁੰਦਾ ਕਿ ਮੇਰੀ ਰਿਕੁਐਸਟ ਹੈ ਤੁਹਾਨੂੰ, ਮੈਂ ਔਨ ਕੈਮਰਾ ਤੁਹਾਨੂੰ ਰਿਕੁਐਸਟ ਕਰ ਰਿਹਾ, ਇਹਦੇ ਬਾਰੇ ਜ਼ਰੂਰ ਦੱਸੋ ਸਾਡੀਆਂ ਜਿਹੜੀਆਂ ਭੈਣਾਂ ਨੇ ਜਾਂ ਲੇਡੀਜ਼ ਦੇਖਣਗੀਆਂ ਸਾਡਾ ਪੋਡਕਾਸਟ।
ਬਿਲਕੁਲ। ਮੈਨੂੰ ਇਹ ਲੱਗਦਾ ਕਿ ਜਿਹੜੀਆਂ ਲੇਡੀਜ਼ ਆ ਨਾ, ਬਹੁਤ ਵੱਡਾ ਫੋਮੋ ਆ ਕਿ ਤੁਸੀਂ ਮੋਟੀਆਂ ਹੋ ਗਈਆਂ, ਬਾਹਰ ਜਾ ਕੇ ਤਾਂ ਮੋਟੀ ਬਹੁਤ ਹੋ ਗਈ। ਇੱਕ ਦੁਨੀਆ ਦਾ ਬਹੁਤ ਵੱਡਾ ਸੱਚ ਹੈ, ਜੋ ਤੁਸੀਂ 20 ਸਾਲ ਦੀ ਉਮਰ 'ਚ ਲੱਗਦੇ ਸੀ ਉਹ ਤੁਸੀਂ 30 'ਚ ਨਹੀਂ ਲੱਗੋਗੇ, ਜਿਹੜੇ ਤੁਸੀਂ 30 ਸਾਲ 'ਚ ਲੱਗਦੇ ਸੀ ਉਹ ਤੁਸੀਂ 40 ਸਾਲ 'ਚ ਨਹੀਂ ਲੱਗੋਗੇ। ਇਹ ਨਾਰਮਲ ਥਿੰਗ ਹੈ, ਹਾਰਮੋਨਸ ਆ, ਪੇੜ ਪੌਦੇ ਵੀ ਵੱਡੇ ਹੁੰਦੇ ਆ, ਜਾਨਵਰ ਵੀ ਵੱਡੇ ਹੁੰਦੇ ਆ, ਜਾਂ ਇਨਸਾਨ ਵੀ ਵੱਡੇ ਹੁੰਦੇ ਆ। This is a part of life. ਸੋ ਜੇ 20 ਸਾਲ ਦੀ ਉਮਰ 'ਚ ਤੁਹਾਡਾ ਭਾਰ 45 ਕਿਲੋ ਸੀ, ਤੁਸੀਂ 30 ਸਾਲ 'ਚ 45 ਕਿਲੋ ਕਰੋਗੇ, ਤੁਸੀਂ ਔਖੇ ਹੋ ਜਾਓਗੇ।
ਔਖੇ ਹੋ ਜਾਓ।
ਹਰੇਕ, ਬਹੁਤ ਲੋਕਾਂ ਨੂੰ ਨਹੀਂ ਪਤਾ, ਹਰੇਕ 10 ਸਾਲਾਂ ਬਾਅਦ 10 ਕਿਲੋ ਭਾਰ ਲੇਡੀ ਦਾ ਐਡ ਹੋ ਜਾਂਦਾ। ਉਹ 'ਚੋਂ ਤੁਸੀਂ 3 ਕੁ ਹੀ ਘਟਾ ਸਕਦੇ ਹੋ, ਨਹੀਂ ਤਾਂ ਨਹੀਂ ਘਟਾ ਸਕਦੇ। ਅਨਲੈਸ ਤੁਸੀਂ ਖਾਣਾ ਪੀਣਾ ਛੱਡ ਦੋਗੇ ਤਾਂ ਹੋ ਜਾਊਗਾ, ਆਫ ਕੋਰਸ ਹੋ ਜਾਊਗਾ।
ਬਿਮਾਰ ਵੀ ਹੋ ਜਾਓਗੇ।
ਬਿਮਾਰ ਵੀ ਹੋ ਜਾਓਗੇ, ਤੁਹਾਡੇ ਹਾਰਮੋਨਸ ਵੀ ਖਰਾਬ ਹੋ ਜਾਣਗੇ। ਤੇ ਹਾਰਮੋਨ ਇੱਕ ਇਹੋ ਜਿਹੀ ਚੀਜ਼ ਹੈ, ਇਹ ਸਿਰਫ ਕੱਲੀ ਰੀਪਰੋਡਕਸ਼ਨ 'ਚ ਨਹੀਂ ਤੁਹਾਡੀ ਹੈਲਪ ਕਰਦੇ।
ਅਗਰ ਅਨਬੈਲੈਂਸ ਹੋ ਗਏ ਤਾਂ ਪ੍ਰੋਬਲਮ ਰਹਿੰਦੀ ਹੈ।
ਹਾਂ, ਆਫ ਕੋਰਸ, ਕਾਫੀ ਕੁੜੀਆਂ ਦਾ ਇੱਥੇ ਦੇਖਿਆ ਹੋਣਾ ਵਾ, even I am a live example of that. ਤੁਹਾਡਾ ਲਾਈਕ ਤੁਸੀਂ ਕਨਸੀਵਿੰਗ 'ਚ ਪ੍ਰੋਬਲਮ ਕਰੋਗੇ, ਪਲੱਸ ਤੁਹਾਡੀ ਮੈਂਟਲ ਹੈਲਥ ਖਰਾਬ ਹੋ ਜਾਊਗੀ। ਜਦੋਂ ਮੈਂਟਲ ਹੈਲਥ ਤੁਹਾਡੀ ਖਰਾਬ ਹੋ ਗਈ ਨਾ, ਜਿਹੜਾ ਬੰਦੇ ਦੀ ਮੈਂਟਲ ਹੈਲਥ ਖਰਾਬ ਆ, ਉਹ ਦੂਸਰੇ ਲੋਕਾਂ ਨੂੰ ਵੀ ਦੁਖੀ ਕਰਦਾ, ਕਿਉਂਕਿ ਉਹਨੂੰ ਪਤਾ ਨਹੀਂ ਕਿ ਉਹ ਕੀ ਕਹਿ ਰਿਹਾ। That's how they feel. ਤੁਸੀਂ ਸਾਰੀ ਦੁਨੀਆ ਨੂੰ ਕਹਿ ਦੋਗੇ ਕਿ ਹਾਂ, ਮੈਨੂੰ ਆਹ ਪ੍ਰੋਬਲਮ ਆ ਵੀ ਮੇਰੇ ਹਾਰਮੋਨ ਬੈਲੈਂਸ ਨਹੀਂ, ਮੈਂ ਹੀ ਕਰਦੀ ਆ, ਪਰ ਤੁਹਾਨੂੰ ਪਤਾ ਤੁਸੀਂ ਆਪਦੇ ਲੋਕ ਖੋ ਦਿੰਦੇ ਹੋ। ਤੁਹਾਡਾ weight ਘਟਾਉਣਾ ਇੰਨਾ ਜ਼ਰੂਰੀ ਸੀਗਾ ਕਿ ਤੁਸੀਂ ਸਾਰਾ ਕੁਝ ਖਰਾਬ ਕਰ ਲਿਆ। Why don't you just go to the gym? ਤੁਸੀਂ ਖਾ ਲਈ ਹੈ, ਇੱਕ ਜਲੇਬੀ ਖਾ ਲਈ ਹੈ, ਤੁਸੀਂ 300 ਕੈਲਰੀਜ਼ ਜ਼ਿਆਦਾ ਖਾ ਲਈਆਂ, go for a running. 300 calories ਤੁਸੀਂ 1 ਘੰਟੇ ਰਨਿੰਗ 'ਚ ਹੋ ਜਾਊਗਾ, ਪਲੱਸ ਤੁਸੀਂ ਹੋਰ ਖਾ ਵੀ ਲਿਆ। Why don't you think like that? ਆਪਾਂ ਕੰਟਰੋਲ ਨੂੰ ਬਹੁਤ ਸੋਚਦੇ ਹਾਂ।
ਅੱਛਾ, ਉਹ ਵੀ ਦੱਸੋ ਥੋੜ੍ਹਾ ਜਿਹਾ। ਵੱਡਾ ਸਵਾਲ ਆ ਰਿਹਾ ਕਿ ਸਟਰੈਂਥ ਐਕਸਰਸਾਈਜ਼।
ਸਟਰੈਂਥ
ਹੁਣ ਸਾਰੇ ਅੱਜਕੱਲ ਸਟਰੈਂਥ ਐਕਸਰਸਾਈਜ਼ ਵੱਲ ਚਲੇ ਜੇ, ਪਰ ਆਪਾਂ ਨੂੰ ਕਈਆਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਪਤਾ, ਉਹਨਾਂ ਨੂੰ ਕੋਚ ਹਾਇਰ ਕਰਨਾ ਪੈਂਦਾ। ਇਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਕਿੰਨਾ ਕੁ weight ਤੁਸੀਂ ਚੱਕਣਾ ਹੈ ਤੇ ਕਿੰਨੀ ਉਹਦੀ ਜਿਹੜੀ ਰੈਪੀਟੇਸ਼ਨ ਹੋਣੀ ਚਾਹੀਦੀ ਹੈ।
ਇਹ ਮੈਨੂੰ ਲੱਗਦਾ ਨਾ ਕਿ weight training ਇੱਕ ਇਹੋ ਜਿਹੀ ਚੀਜ਼ ਹੈ ਨਾ, it's fun, ਤੁਸੀਂ ਲੰਬੇ ਟਾਈਮ ਤੱਕ ਕਰ ਸਕਦੇ ਹੋ ਜੇ ਤੁਹਾਨੂੰ ਮਜ਼ਾ ਆ ਰਿਹਾ ਤਾਂ, ਕਿਉਂਕਿ ਤੁਹਾਨੂੰ ਕੌਨਫੀਡੈਂਸ ਲੈਵਲ ਦੇਖਦਾ। ਤੁਸੀਂ ਸੋਚ ਕੇ ਦੇਖੋ, ਤੁਸੀਂ ਦੁਨੀਆ 'ਚ ਸਾਰੇ ਪਾਸੇ ਹਾਰੇ ਹੋਏ ਹੋ, ਜਿਮ ਜਾ ਕੇ ਤੁਸੀਂ ਯੂਜੂਅਲੀ 35 ਕਿਲੋ ਭਾਰ ਚੱਕਦੇ ਸੀ, ਅੱਜ 45 ਚੱਕ ਲਿਆ, ਤੁਹਾਨੂੰ ਕਿੰਨੀ ਖੁਸ਼ੀ ਹੋਈ, ਮਤਲਬ ਬਹੁਤ ਤਗੜਾ ਹੈ। So that's instant dopamine. ਤੁਸੀਂ ਆਪਦੀ ਬਾਡੀ ਬਚਾ ਰਹੇ ਹੋ ਦਵਾਈਆਂ ਤੋਂ ਵੀ। ਤਾਂ ਕਰਕੇ ਇਹ ਮੈਨੂੰ ਲੱਗਦਾ ਸਟਰੈਂਥ ਟ੍ਰੇਨਿੰਗ ਦੀ ਇੱਕ ਚੀਜ਼ ਹੈ ਕਿ ਜਿੱਦਣ ਤੁਸੀਂ ਟਰਾਈ ਸਟਾਰਟ ਕਰ ਰਹੇ ਹੋ, ਫੋਰ ਐਗਜ਼ਾਮਪਲ ਤੁਸੀਂ ਬੈਕ ਪੁੱਲ ਡਾਊਨ ਕਰ ਰਹੇ ਹੋ, ਬੈਕ ਪੁੱਲ ਡਾਊਨ 'ਚ ਤੁਹਾਨੂੰ ਤੁਹਾਡੇ ਟ੍ਰੇਨਰ ਨੇ ਕਿਹਾ ਕਿ, ਜਾਂ ਜੇ ਤੁਸੀਂ ਟ੍ਰੇਨਰ ਨਹੀਂ ਹਾਇਰ ਕੀਤਾ, ਤੁਸੀਂ ਸੋਸ਼ਲ ਮੀਡੀਆ ਤੋਂ ਕੁਝ ਦੇਖਿਆ ਕਿ ਹਾਂ, ਇਹਨੂੰ ਐਂ ਪੁੱਲ ਕਰਦੇ ਆ, ਆ ਮੇਰੀ ਬੈਕ ਪੋਜੀਸ਼ਨ ਆ। I think trainer we hire ਕਰਨ ਦੀ ਲੋੜ ਨਹੀਂ, ਅੱਜ ਕੱਲ੍ਹ ਸੋਸ਼ਲ ਮੀਡੀਆ ਤੁਹਾਨੂੰ ਬਹੁਤ ਕੁਝ ਸਿਖਾ ਰਿਹਾ ਜੇ ਤੁਸੀਂ ਚੰਗੇ ਲੋਕਾਂ ਨੂੰ ਫੋਲੋ ਕਰ ਰਹੇ ਹੋ ਤਾਂ।
ਕਿੰਨਾ ਕੁ ਭਾਰ ਚੱਕਣਾ ਚਾਹੀਦਾ ਨਾਰਮਲ ਬੰਦੇ ਨੂੰ ਜਿਹਨੇ ਆਪਣੀ ਬੋਡੀ ਨੂੰ ਸੈੱਟ ਕਰਨਾ ਹੈ?
ਜਿੰਨਾ ਵੀ ਭਾਰ ਤੁਸੀਂ
ਸਟਰੈਂਥ ਐਕਸਰਸਾਈਜ਼ ਕੀ ਹੈ, ਇਹਦਾ ਫੰਡਾ ਕੀ ਹੈ ਬੇਸਿਕਲੀ?
ਸਟਰੈਂਥ ਐਕਸਰਸਾਈਜ਼ ਨੂੰ ਜੇ ਆਪਾਂ ਸਾਂਭ ਕੇ ਦੇਖੀਏ ਤਾਂ ਇਹ 'ਚ ਹੁੰਦਾ ਹੈ ਕਿ ਆਪਾਂ ਆਪਦਾ ਮਸਲ ਜਿਉਂਦਾ ਕਿੰਨਾ ਰੱਖਦੇ ਹਾਂ। ਯੂਜੂਅਲੀ ਤੁਸੀਂ ਦੇਖਿਆ ਹੋਣਾ, ਤੁਹਾਡੇ ਫਾਦਰ ਸਾਹਿਬ, ਤੁਹਾਡੇ ਦਾਦਾ ਜੀ ਜਾਂ ਮੇਰੇ ਦਾਦਾ ਜੀ, ਮੇਰੇ ਮੰਮੀ, ਲੇਡੀਜ਼ ਹੈ ਪਰ ਉਹਨਾਂ 'ਚ ਮਸਲ weight ਨਹੀਂ ਹੈਗਾ, ਉਹ ਫੈਟ ਹੈ। ਤੇ ਜਦੋਂ ਆਪਾਂ ਕਿਸੇ ਨੂੰ ਬਹੁਤ ਲੰਬੇ ਟਾਈਮ ਤੇ, ਜਿਵੇਂ ਹੁਣ ਆਪਾਂ ਮੂਵੀ ਸਟਾਰਸ ਹੋ ਗਏ ਜਾਂ ਕਿਵੇਂ ਵੀ, ਕਿਸੇ ਨੇ ਯੰਗ ਰਹਿਣਾ ਹੁੰਦਾ ਨਾ, ਤੁਸੀਂ ਬਸ ਆਪਦਾ ਮਸਲ ਮਾਸ ਨਾ ਮਰਨ ਦਿਓ। ਤੇ ਮਸਲ ਮਾਸ ਸਿਰਫ ਇੱਕ ਚੀਜ਼ ਨਾਲ ਹੀ ਤੁਸੀਂ ਰੀਗੇਨ ਕਰ ਸਕਦੇ ਹੋ ਜਾਂ ਬਚਾ ਸਕਦੇ ਹੋ, ਉਹ ਹੈ training, muscle training, strength training. ਤੇ ਸਟਰੈਂਥ ਟ੍ਰੇਨਿੰਗ ਦਾ ਸਭ ਤੋਂ ਜ਼ਿਆਦਾ ਫਾਇਦਾ ਲੇਡੀਜ਼ ਨੂੰ ਹੈ। It's funny ਕਿ ਇਹਦੇ ਤੁਹਾਨੂੰ ਹਾਰਮੋਨਸ ਬੈਲੈਂਸ ਕਰਦਾ। ਤੁਸੀਂ ਦੁਨੀਆ ਦੀ ਕੋਈ ਮਰਜ਼ੀ ਚੀਜ਼ ਕਰ ਲਓ, ਕੋਈ ਤੁਹਾਡਾ ਹਾਰਮੋਨ ਬੈਲੈਂਸ ਨਹੀਂ ਕਰੂਗੀ। ਰਨਿੰਗ ਕਰ ਲਓ, ਤੁਸੀਂ ਯੋਗਾ ਕਰ ਲਓ, ਬਟ ਐਕਚੁਅਲੀ ਸਟਰੈਂਥ ਟ੍ਰੇਨਿੰਗ ਤੁਹਾਡੇ ਹਾਰਮੋਨ ਬੈਲੈਂਸ ਕਰਦੀ ਹੈ। ਤੇ ਰਹੀ ਗੱਲ ਭਾਰ ਚੱਕਣ ਦੀ ਜਿਹੜੀ ਤੁਸੀਂ ਮੈਨੂੰ ਪੁੱਛਿਆ, ਹਾਂਜੀ, ਤੇ ਜੇ ਤੁਸੀਂ 15 ਕਿਲੋ ਭਾਰ ਚੱਕ ਕੇ 15 ਤੋਂ 20 ਰੈਪੀਟੇਸ਼ਨ ਲਾ ਰਹੇ ਹੋ ਤਾਂ ਤੁਹਾਨੂੰ 20 ਕਿਲੋ ਭਾਰ ਚੱਕਣਾ ਚਾਹੀਦਾ ਜਾਂ 17 ਕਿਲੋ, ਜਾਂ ਉਹਨੂੰ ਥੋੜਾ ਜਿਹਾ ਵਧਾ ਲੈਣਾ ਚਾਹੀਦਾ।
ਭਾਰ ਚੱਕਣ ਦੀ, ਉਹ main ਹੈ, ਹਾਂਜੀ। ਠੀਕ ਹੈ। ਮੈਕਸ ਕਿੰਨੀਆਂ ਕੁ ਰੈਪੀਟੇਸ਼ਨਾਂ ਦੇਣੀਆਂ?
ਜਦੋਂ ਤੁਹਾਡੀਆਂ ਮੈਕਸ 8 ਤੋਂ 10 ਲੱਗਣ ਲੱਗ ਜਾਣ ਤਾਂ ਰਾਈਟ weight ਹੈ। ਜਦੋਂ ਤੁਹਾਡੀਆਂ 6 ਲੱਗਦੀਆਂ ਤਾਂ ਤੁਸੀਂ ਹਜੇ ਪਹੁੰਚੇ ਨਹੀਂ ਗਏ ਉਹ weight ਤੇ, ਤੁਸੀਂ ਲਰਨ ਕਰ ਰਹੇ ਹੋ, ਪਰ ਤੁਸੀਂ ਫਿਰ ਵੀ ਉਹ ਜ਼ਰੂਰ ਲਾਓ ਲਾਸਟ ਸੈੱਟ ਤੇ। ਤੇ ਜੇ ਤੁਹਾਡੀਆਂ 15 ਆਹ 12 ਤੋਂ 15 ਲੱਗ ਚੁੱਕੀਆਂ ਵਾ, ਇਹਦਾ ਮਤਲਬ ਤੁਸੀਂ ਉਹ weight done ਹੋ ਗਿਆ, ਤੁਹਾਨੂੰ ਵਧਾਉਣ ਦੀ ਲੋੜ ਹੈ। ਬਸ ਸਿੰਪਲ is that. ਤੇ ਫਿਰ ਉਹ ਕੋਈ ਵੀ weight ਹੋ ਸਕਦਾ, ਫਿਰ ਤੁਹਾਡਾ ਭਾਰ ਕੋਈ ਵੀ ਹੋ ਸਕਦਾ, ਤੁਸੀਂ ਜਿੰਨੇ ਮਰਜ਼ੀ, ਭਾਵੇਂ ਤੁਸੀਂ ਅੱਜ ਟ੍ਰੇਨਿੰਗ ਕਰਦੇ ਸੀ, ਕਈ ਲੋਕ ਬਹੁਤ ਤਕੜੇ ਹੁੰਦੇ ਆ।
ਹੁਣ ਕਈ ਮੇਰੇ ਵਰਗੇ 2-2 3-3 ਕਿਲੋ ਡੰਬਲ ਚੱਕਦੇ ਆ, 50-50 ਰੈਪ ਦੇ ਦਿੰਦੇ ਆ। ਪਰ ਇਹ ਮੈਨੂੰ ਲੱਗਦਾ ਗਲਤ ਹੈ।
ਇਹ ਗਲਤ ਹੈ ਕਿਉਂਕਿ ਤੁਸੀਂ ਮਸਲ ਫਿਰ ਉਹੀ ਗੱਲ ਹੋ ਗਈ ਨਾ, ਜਿਵੇਂ ਹੁਣ ਮੈਂ ਤੁਹਾਨੂੰ ਕਹਾਂ ਕਿ ਤੁਸੀਂ 10 ਕਿਲੋ ਦੀ ਪਲੇਟ ਚੱਕਣੀ ਹੈ 10 ਮਿੰਟ ਵਾਸਤੇ, ਤੁਸੀਂ ਆਰਾਮ ਨਾਲ ਚੱਕ ਲਓਗੇ। ਠੀਕ ਹੈ, ਤੇ ਪਰ ਕਿਉਂਕਿ ਤੁਹਾਨੂੰ ਮਸਲ ਤੇ ਉਹ ਹੋਇਆ ਹੀ ਨਹੀਂ, ਇਹ ਤੁਹਾਡੀ ਬਾਡੀ ਮੈਮਰੀ ਹੈ ਕਿਉਂਕਿ ਉਹਨੇ ਚੱਕ ਲੈਣਾ।
ਐਟਲੀਸਟ ਬਾਡੀ ਨੂੰ ਪਤਾ ਚੱਲਣਾ ਚਾਹੀਦਾ।
ਹਾਂਜੀ, ਜਦੋਂ ਤੁਹਾਡੇ ਮਸਲ ਤੇ ਪੁੱਲ ਹੋ ਰਿਹਾ ਹੈ, ਤੁਹਾਨੂੰ ਪਤਾ ਫੀਲ ਹੋ ਰਿਹਾ ਮਸਲ ਤੇ, that's the right weight. ਫਿਰ ਉਹ ਕੋਈ ਵੀ weight ਹੋ ਸਕਦਾ। ਫਿਰ ਤੁਸੀਂ 3 ਕਿਲੋ ਵੀ ਕਈ ਲੋਕ ਫੀਲ ਕਰਦੇ ਆ ਤੇ and then they do repetition with it, ਤੇ ਉਹ ਬਹੁਤ ਸਹੀ ਚੀਜ਼ ਹੈ। ਪਰ ਜੇ ਤੁਸੀਂ 3 ਕਿਲੋ ਦੇ ਨਾਲ ਨਹੀਂ ਹੋ ਰਹੇ, ਤੁਸੀਂ 5 ਕਿਲੋ ਦੇ ਨਾਲ ਕਰੋ। ਕੀ ਪਤਾ ਤੁਸੀਂ 10 ਕਿਲੋ ਦਾ ਚੱਕ ਕੇ ਕਹੋਗੇ ਕਿ ਹੁਣ ਮੈਨੂੰ ਫੀਲ ਹੋ ਰਿਹਾ। ਠੀਕ ਹੈ, ਤੁਸੀਂ ਫੀਲ ਕਰੋ, ਫਿਰ ਤੁਸੀਂ ਆਪਦੀ ਪੋਜੀਸ਼ਨ ਸਹੀ ਕਰੋ, ਫਿਰ ਤੁਸੀਂ ਆਪਦੇ ਪ੍ਰੋਪਰ ਰੈਪੀਟੇਸ਼ਨਸ ਕਰੋ, ਤਿੰਨ ਸੈੱਟ ਕਰੋ ਉਹਦੇ। ਜਦੋਂ ਤੁਹਾਡੇ ਚਾਰ ਸੈੱਟ ਹੋਣ ਲੱਗ ਗਏ ਤਾਂ ਮਤਲਬ you made that. ਹੁਣ ਤੁਹਾਨੂੰ ਨੈਕਸਟ weight ਤੇ ਜਾਣ ਦੀ ਲੋੜ ਹੈ।
ਅੱਛਾ ਰੀਨਾ ਜੀ, ਲਾਸਟ ਸਵਾਲ, ਮੈਂ ਤੁਹਾਡਾ ਬਹੁਤਾ ਟਾਈਮ ਨਹੀਂ ਲੈਣਾ, ਕਿ ਜੌਬਸ ਲੈਣ ਦਾ ਰਾਈਟ ਵੇ ਕੀ ਹੈ, ਸਾਨੂੰ ਡਰੈਸ ਕਿਵੇਂ ਦੀ ਪਾਣੀ ਚਾਹੀਦੀ ਹੈ, ਸਾਡਾ ਫੇਸ ਕਿਵੇਂ ਦਾ ਹੋਣਾ ਚਾਹੀਦਾ ਹੈ, ਪ੍ਰੈਜੈਂਟੇਸ਼ਨ ਸਾਡੀ ਕਿਵੇਂ ਦੀ ਹੋਣੀ ਚਾਹੀਦੀ ਹੈ? ਉਹ ਫਿਰ ਅਸੀਂ ਗੂਗਲ ਜੀ ਨੂੰ ਪੁੱਛਦੇ ਹਾਂ ਜਾਂ ਅਸੀਂ ਆਪਣੇ ਨੀਅਰ ਐਂਡ ਡੀਅਰ ਨੂੰ ਪੁੱਛਦੇ ਹਾਂ। ਸਾਡੇ ਅੰਦਰ ਐਡਾ ਕੈਲੀਬਰ ਨਹੀਂ ਹੈਗਾ ਕਿ ਅਸੀਂ ਆਪਣੇ ਆਪ ਨੂੰ ਸੈੱਟ ਕਰਕੇ ਕੋਈ ਜੌਬ ਗ੍ਰੈਬ ਕਰ ਲਈਏ।
ਹਾਂਜੀ, ਇਹ ਨਾ ਤੁਸੀਂ ਬਹੁਤ ਸੋਹਣਾ ਕੁਐਸਚਨ ਪੁੱਛਿਆ। ਇਹ ਮੈਂ ਜਦੋਂ ਕੰਮ ਤੇ ਹਾਇਰ ਕਰਦੀ ਹਾਂ ਨਾ, ਇਹ ਚੀਜ਼ਾਂ ਮੈਂ ਖੁਦ ਵੀ ਇੰਪਲੀਮੈਂਟ ਕਰਦੀ ਹਾਂ।
ਸੋਚਦੇ ਹੋ ਤੁਸੀਂ ਖੁਦ?
ਹਾਂਜੀ, ਐਬਸੋਲੂਟਲੀ। ਤੁਸੀਂ ਕਹੀ ਜਾਓ ਜਿੰਨਾ ਮਰਜ਼ੀ ਕਿ ਆਪਾਂ ਨਹੀਂ ਸੋਚਦੇ, ਤੁਸੀਂ ਸੋਚਦੇ ਹੋ। ਜਿਵੇਂ ਮੈਂ ਰੀਟੇਲ 'ਚ ਹਾਂ, ਹੁਣ ਮੈਂ ਕਾਫੀ ਬੱਚੇ ਦੇਖਦੀ ਹਾਂ ਜੋ ਕਿ ਬਹੁਤ ਵਧੀਆ ਹੁੰਦੇ ਆ, ਮਤਲਬ ਲਾਈਕ ਮਾਸਟਰਸ ਕਰ ਰਹੇ ਆ ਜਾਂ ਹਨਾ ਬਹੁਤ ਵਧੀਆ ਡਿਗਰੀਜ਼ ਲੈ ਰਹੇ ਆ, ਇੱਥੋਂ ਵਾਈਕੈਟੋ ਯੂਨੀਵਰਸਿਟੀ ਤੋਂ ਲੈ ਰਹੇ, ਇੱਕ ਤਾਂ PhD ਲੈ ਰਹੇ ਆ, ਹਨਾ, ਕਿੰਨੇ ਬੱਚੇ ਆਉਂਦੇ ਆ ਹਨਾ। ਬਟ ਨਾ ਉਹ ਰੀਟੇਲ ਦੀ ਜੌਬ ਅਪਲਾਈ ਕਰਨ ਆਏ ਹੋ, ਫੋਰ ਐਗਜ਼ਾਮਪਲ ਅਸੀਂ ਫਾਰਮਲਸ ਵੇਚਦੇ ਹਾਂ, ਤੁਸੀਂ ਆਏ ਹੋ ਸ਼ਾਰਟਸ ਤੇ ਟੀ-ਸ਼ਰਟ ਦੇ ਵਿੱਚ, ਸਪੋਰਟ ਸ਼ੂਜ਼ 'ਚ।
ਫੋਰ ਐਗਜ਼ਾਮਪਲ।
ਹਾਂ, ਕੱਲਾ ਸੀਵੀ ਫੜਾਉਣ ਆਏ ਹੋ ਤੇ ਤੁਸੀਂ ਕਹਿੰਦੇ ਹੋ ਕਿ ਮੈਂ ਮੈਨੇਜਰ ਨਾਲ ਗੱਲ ਕਰਨੀ, ਤੁਸੀਂ ਮੈਨੇਜਰ ਨਾਲ ਗੱਲ ਕਰ ਰਹੇ ਹੋ, ਪਰ ਤੁਸੀਂ ਇੰਪ੍ਰੈਸ਼ਨ ਕੀ ਪਾਇਆ? ਉਹ ਬੰਦੇ ਨੂੰ ਜਾਂ ਉਹ ਕੋਈ ਵੀ ਮੈਨੇਜਰ ਨੂੰ ਇਹ ਲੱਗੂਗਾ ਕਿ ਇਹਦੇ ਕੋਲ ਕੱਪੜੇ ਨਹੀਂ ਹੈਗੇ, ਹੁਣ ਅਸੀਂ ਇਹਨੂੰ ਹਾਇਰ ਤਾਂ ਕਰ ਲਾਂਗੇ, ਫਿਰ ਕੱਪੜੇ ਪਾਣੇ ਕਿਵੇਂ ਸਿਖਾਵਾਂਗੇ? Because ਇਹ ਕਾਫੀ ਸੈਂਸਿਟਿਵ ਟੌਪਿਕ ਹੈ, ਤੁਸੀਂ ਕਿਸੇ ਨੂੰ ਸਿਖਾ ਨਹੀਂ ਸਕਦੇ।
ਮਤਲਬ ਸੈਂਸ ਚਾਹੀਦੀ ਹੈ ਸਾਨੂੰ।
ਬਿਲਕੁਲ, ਜੇ ਤੁਸੀਂ ਸਪੋਰਟਸ ਸ਼ਾਪ ਤੇ ਜਾ ਰਹੇ ਹੋ, ਬਾਈ ਆਲ ਮੀਨਸ ਤੁਸੀਂ ਉਹ ਕੱਪੜੇ ਪਾਓ। ਪਰ ਜੇ ਤੁਸੀਂ ਸਪੋਰਟ ਆਹ ਕੋਈ ਫਾਰਮਲ ਵੇਅਰ ਤੇ ਜਾ ਰਹੇ ਆ, try to wear formal shoe. ਆਪਣੇ ਸਾਰਿਆਂ ਕੋਲ ਸ਼ਰਟ ਆ, ਆਪਣੇ ਸਾਰਿਆਂ ਕੋਲ ਪੈਂਟ ਆ, ਕਿਉਂਕਿ ਜਦੋਂ ਵੀ ਕੋਈ ਵਿਆਹ ਹੋਊਗਾ ਨਾ, ਉਹ ਸਾਰੀਆਂ ਪੈਂਟਾਂ ਸ਼ਰਟਾਂ ਬਾਹਰ ਨਿਕਲ ਜਾਣਗੀਆਂ।
ਨਿਕਲ ਜਾਂਦੀਆਂ।
ਪਰ ਜਦੋਂ ਤੁਹਾਡੀ ਆਹ ਕਰੀਅਰ ਦਾ ਮਾਮਲਾ ਆ, ਜਦੋਂ ਤੁਹਾਨੂੰ ਜੌਬ ਆ ਜਿਹਨੇ ਤੁਹਾਨੂੰ ਰੋਟੀ ਦੇਣੀ ਆ ਜਾਂ ਤੁਸੀਂ ਆਪਦੇ ਰੈਂਟ ਪੇ ਕਰਨੇ ਆ, ਜਿਹਨੇ ਤੁਹਾਡਾ ਸਟ੍ਰੈਸ ਘਟਾਉਣਾ, ਉਸ ਟਾਈਮ ਤੇ ਤੁਸੀਂ ਨਹੀਂ ਪਾਇਆ।
ਕਿਉਂਕਿ ਤੁਸੀਂ ਬਹੁਤ ਅਸ਼ੇਮਡ ਹੋ ਕਿ ਯਾਰ ਮੈਂ ਪੈਂਟ ਸ਼ਰਟ ਪਾ ਕੇ ਥੋੜ੍ਹੀ ਤੁਰਿਆ ਫਿਰਾਂ ਕਿ ਮੇਰੀ ਕੋਈ ਜੌਬ ਵੀ ਨਹੀਂ ਹੈਗੀ। ਤੂੰ ਟਰਾਈ ਨਹੀਂ ਕੀਤਾ ਨਾ, ਹਨਾ? Why didn't you try? ਤੁਸੀਂ ਜਾ ਰਹੇ ਹੋ, ਤੁਸੀਂ ਜਿਹੋ ਜਿਹੇ ਕੱਪੜੇ ਉੱਥੇ ਸ਼ਾਪ ਤੇ ਆ, ਤੁਸੀਂ ਉਹੋ ਜਿਹਾ ਆਪਦੇ ਕੋਲੇ ਕੁਝ ਵੀ ਹੈ ਰਿਲੇਟਡ, ਤੁਸੀਂ ਪਾ ਕੇ ਜਾਓ। ਜੇ ਮੈਂ ਜਾ ਰਹੀ ਹਾਂ ਕਿਸੇ ਸ਼ਾਪ ਤੇ ਜਿੱਥੇ ਉਹ ਡਰੈਸਿਸ ਵੇਚਦੇ ਆ, ਮੈਂ ਉੱਥੇ Punjabi ਸੂਟ ਪਾ ਕੇ ਫਿਰ ਮੇਰੇ ਕੋਲ ਜਿੰਨੀ ਮਰਜ਼ੀ ਡਿਗਰੀ ਆ, ਮੈਂ ਨਹੀਂ ਜਾ ਸਕਦੀ ਉੱਥੇ। ਮੈਂ ਸ਼ਾਰਟਸ ਟੀ-ਸ਼ਰਟ ਪਾ ਕੇ ਚੱਲ ਜੂੰਗੀ।
ਉਹਨਾਂ ਨੇ ਮੈਨੂੰ ਲੱਗਦਾ ਕਿ ਡਿਕਲਾਈਨ ਕਰ ਦੇਣਾ ਤੁਹਾਨੂੰ।
ਹਾਂਜੀ, ਮੈਂ ਸ਼ਾਰਟਸ ਟੀ-ਸ਼ਰਟ ਪਾ ਕੇ ਚੱਲ ਜੂੰਗੀ ਤੇ ਨੋ ਮੈਟਰ ਮੈਂ ਜਿੰਨਾ ਮਰਜ਼ੀ ਉੱਥੇ ਵਧੀਆ ਬੋਲਿਆ, ਉਹਨਾਂ ਨੇ ਮੈਨੂੰ ਨਹੀਂ ਹਾਇਰ ਕਰਨਾ, because ਉਹ ਮੇਰਾ ਪਹਿਲਾ ਐਫਰਟ ਸੀ ਜਿਹੜਾ ਮੈਂ ਨਹੀਂ ਪਾਇਆ ਤੇ ਉਹ ਬਹੁਤ ਜ਼ਰੂਰੀ ਚੀਜ਼ ਹੈ ਤੇ ਕਾਫੀ ਲੋਕ ਇਹ ਨਹੀਂ ਕਰਦੇ। ਤੇ ਮੈਨੂੰ ਲੱਗਦਾ ਕਿ ਜੇ ਤੁਸੀਂ ਕਿਤੇ ਗਏ ਹੋ, ਪਹਿਲਾਂ ਉਹੋ ਜਿਹੀ ਜਿਹੋ ਜਿਹਾ ਕੁਝ ਉਹ ਵੇਚਦੇ ਆ, ਉਹੋ ਜਿਹਾ ਕੁਝ ਲੱਭੋ ਆਪਦੇ ਵਾਰਡਰੋਬ ਚੋਂ। ਕੁਝ ਖਰੀਦਣ ਦੀ ਲੋੜ ਨਹੀਂ ਹੁੰਦੀ, ਮੋਸਟਲੀ ਆਪਣੇ ਕੋਲ ਹੁੰਦੀਆਂ ਉਹੋ ਜਿਹੀਆਂ ਚੀਜ਼ਾਂ, ਤੇ ਜਾਂ ਤੁਸੀਂ ਬੋਰੋ ਕਰ ਲਓ ਆਪਦੇ ਫਰੈਂਡ ਤੋਂ ਤੇ ਉਹ ਪਾ ਕੇ ਜਾਓ। ਤੁਸੀਂ ਜਾ ਕੇ ਮੈਨੇਜਰ ਨਾਲ ਗੱਲ ਕਰੋ, ਆਪਦੇ ਆਪ ਨੂੰ ਬਹੁਤ ਵਧੀਆ ਤਰੀਕੇ ਨਾਲ ਇੰਟਰੋਡਿਊਸ ਕਰਾਓ ਤੇ ਸਭ ਤੋਂ ਪਹਿਲਾਂ ਇਹ ਚੀਜ਼ ਨਾ ਕਹੋ, "Do you have a job? Are you hiring?" ਤੁਸੀਂ ਬੋਲੋ, "Hi, my name is Reena. I'm looking for work. I love fashion and I know that you guys sell really beautiful clothes. I would love to work here and I would love to learn. It would be a really good opportunity for me." ਤੇ ਪਲੀਜ਼ ਇੰਗਲਿਸ਼ ਬੋਲੋ, ਕਿਉਂਕਿ ਆਪਾਂ ਇੰਗਲਿਸ਼ ਸਪੀਕਿੰਗ ਕੰਟਰੀ 'ਚ ਰਹਿੰਦੇ ਆ ਤੇ ਉਹ ਆਪਣੇ ਬਿੱਲ ਪੇ ਕਰਦੇ ਆ ਤੇ ਉੱਥੇ ਆਪਾਂ ਨੂੰ ਇੰਗਲਿਸ਼ ਬੋਲਣੀ ਚਾਹੀਦੀ।
ਲੋਕਲ ਲੈਂਗੁਏਜ ਤੁਹਾਨੂੰ ਚਾਹੀਦੀ ਹੈ।
ਐਬਸੋਲੂਟਲੀ, ਇਹ ਬਹੁਤ ਜ਼ਰੂਰੀ ਆ। ਹਾਂ, Punjabi ਬਹੁਤ ਸੋਹਣੀ ਲੈਂਗੁਏਜ ਹੈ, ਮੈਨੂੰ ਬਹੁਤ ਸੋਹਣੀ ਪਸੰਦ ਆ ਤੇ ਆਪਦੇ ਲੋਕਾਂ 'ਚ ਜ਼ਰੂਰ ਬੋਲੋ। ਜੇ ਸਗੋਂ ਤੁਸੀਂ ਸਰਵ ਕਰਦੇ, ਸ਼ਾਇਦ ਉਦੋਂ ਵੀ ਜੇ ਤੁਹਾਡਾ ਮਨ ਆ, ਜੇ ਹੋਰ ਕੋਈ ਨਹੀਂ ਹੈ ਸਟੋਰ 'ਚ, ਜ਼ਰੂਰ ਬੋਲੋ। ਪਰ ਜੇ ਕੋਈ ਹੋਰ ਗੋਰਾ ਜਾਂ ਹੋਰ ਨੈਸ਼ਨੈਲਿਟੀ ਤੁਹਾਡੇ ਨਾਲ ਕੰਮ ਕਰ ਰਹੀ ਹੈ, ਉੱਥੇ ਨਾ ਬੋਲੋ, ਉਹਨਾਂ ਨੂੰ ਅਨਕੰਫਰਟੇਬਲ ਫੀਲ ਨਾ ਕਰਾਓ। ਉਹ ਕਹਿੰਦੇ ਹੁੰਦੇ ਨਾ, ਕਹਿੰਦੇ, "Be kind and always expect other to know that."
ਜੀ। Thank you Reena, ਤੁਸੀਂ ਸਾਡੇ ਨਾਲ ਬਣੇ। ਦੋਸਤਾਂ ਮਿੱਤਰਾਂ ਨੂੰ ਫਿਰ ਅਸੀਂ ਰਿਕੁਐਸਟ ਕਰਾਂਗੇ, ਜੇ ਸਾਡਾ ਯਤਨ ਤੁਹਾਨੂੰ ਚੰਗਾ ਲੱਗਿਆ ਤੁਸੀਂ ਸ਼ੇਅਰ ਕਰਿਓ, ਕਮੈਂਟ ਕਰਿਓ। ਅਸੀਂ ਫਿਰ ਟਰਾਈ ਕਰਾਂਗੇ, ਰੀਨਾ ਜੀ ਨੂੰ ਇੱਕ ਵਾਰੀ ਫਿਰ ਆਪਣੇ ਸਟੂਡੀਓ ਵਿੱਚ ਰਿਕੁਐਸਟ ਕਰਕੇ ਬੁਲਾਵਾਂਗੇ ਕਿਸੇ ਹੋਰ ਥਾਟ ਦੇ ਨਾਲ। ਤੁਹਾਡਾ ਵੀ ਕੋਈ ਸੁਝਾਅ ਅਗਰ ਤੁਸੀਂ ਰੀਨਾ ਜੀ ਦੇ ਮੁਖੋਂ ਸੁਣਨਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨਾ। Thanks again ਜੀ।
Thank you ਜੀ, thank you so much for your time.